ਇਸ ਵੀਡੀਓ 'ਚ ਦੋਸਤੋ ਤੁਹਾਨੂੰ ਅੱਜ ਆਪਾਂ ਦੋ ਟੌਪ ਕਲਾਸ ਨੁਕਰੇ ਘੋੜੇ ਦਿਖਾਉਣੇ ਆ, ਜਿਹਦੇ ਓਨਰ ਨੇ ਬਾਈ ਰਾਮਪਾਲ ਤੇ ਬਾਈ ਰਛਪਾਲ ਸੇਖਾ ਸਟੱਡ ਫਾਰਮ ਵਾਲੇ। ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ ਸੇਖਾ ਕਲਾਂ। ਜਿਹੜਾ ਤੁਸੀਂ ਆਹ ਘੋੜਾ ਦੇਖ ਰਹੇ ਹੋ ਸਕਰੀਨ ਤੇ, ਇਹਦਾ ਨਾਮ ਆ ਹੀਰਾ। ਹੀਰੇ ਦੀ Height-66 inch ਆ ਤੇ Abohar blood line ਦੇ ਵਿੱਚੋਂ ਆ ਇਹ ਘੋੜਾ। ਬਾਈ ਵਰਗੇ ਦੱਸਦੇ ਆ ਵੀ ਇਸ ਘੋੜੇ ਦਾ ਰਿਜ਼ਲਟ ਇੰਨਾ ਜ਼ਿਆਦਾ ਚੰਗਾ ਗਾ ਵੀ ਆਪ ਤੋਂ ਵੱਡੀ ਹਾਈਟ ਦੇ ਬੱਚੇ ਪੈਦਾ ਕੀਤੇ ਆ ਇਹਨੇ, ਚਾਹੇ ਉਹ ਵਛੇਰੇ ਹੋਣ ਤੇ ਚਾਹੇ ਹੋਣ ਵਛੇਰੀਆਂ। ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ ਇਹਦੇ ਆਪਾਂ। ਤੇ ਪਹਿਲਾਂ ਯਾਰ ਤੁਸੀਂ ਇਹਦੇ ਕਨੀ ਨਿਗਾਹ ਮਾਰ ਲਓ। ਬਾਈ ਵਰਗਿਆਂ ਨੇ ਇਹਦੀ ਪ੍ਰੈਕਟਿਸ ਵਰਜਿਸ਼ ਕਰਾ ਕਰਾ ਕੇ ਜਮਾ ਕੱਲਾ ਕੱਲਾ ਮਸਲ ਖੜਾ ਕਰਿਆ ਪਿਆ ਇਹਦਾ। ਤੇ ਘੋੜਾ ਤੁਰਦਾ ਦੇਖੋ ਯਾਰ, ਜਮਾ ਐ ਕਮਾਲ ਹੀ ਕਰੀ ਪਈ ਆ। ਲੈਂਥ, ਕੱਦ ਕਾਠ, ਸੁਹੱਪਣ, ਮਜ਼ਬੂਤੀ ਹੈ ਕੋਈ ਤੋੜ ਘੋੜੇ ਦਾ? ਮੈਂ ਕਹਿਣਾ ਯਾਰ ਦਰਸ਼ਨੀ ਘੋੜਾ ਗਾ। ਤੇ ਫੀਸ ਵੀ ਇਹਦੀ ਸਿਰਫ ਬਾਈ ਵਰਗਿਆਂ ਨੇ 31,000 ਰੁਪਈਆ ਰੱਖੀ ਆ। ਦੂਜਾ ਘੋੜਾ ਦਿਖਾਉਣ ਲੱਗਿਆ ਤੁਹਾਨੂੰ, ਜਿਹੜਾ ਆ ਆ ਰਿਹਾ ਗਾ। ਇਸ ਘੋੜੇ ਦਾ ਨਾਮ ਆ ਮਿੱਤਰੋ ਰਾਜਾ। ਰਾਜਾ ਹੈ ਵੀ ਰਾਜਾ, ਕਿਉਂਕਿ ਇਹਨੇ ਬਹੁਤ ਲੰਮਾ ਸਮਾਂ ਜਿਹੜੇ ਆਪਣੇ ਪੁਰਾਣੇ ਸਰਕਾਰੀ ਗੌਰਮੈਂਟ ਸ਼ੋਅ ਹੁੰਦੇ ਸੀ, ਉਹਨਾਂ ਸ਼ੋਆਂ ਦੇ ਵਿੱਚ ਰਾਜ ਕਰਿਆ ਗਾ। ਨੈਚੁਰਲ ਸਪੌਟਲੈਸ ਘੋੜਾ ਗਾ ਮਿੱਤਰੋ। ਤੇ ਇਹਦੀ ਜਿਹੜੀ ਲਾਈਨ ਆ, Sahoke blood line ਆ। ਉਮਰ ਭਾਵੇਂ ਘੋੜੇ ਦੀ 12-13 ਸਾਲ ਹੋ ਗਈ, ਪਰ ਤੁਸੀਂ ਨਿਗਾਹ ਮਾਰ ਲਓ, ਕਰੰਟ ਵਛੇਰਿਆਂ ਨਾਲੋਂ ਵੱਧ ਕੇ ਆ, ਕਿਉਂਕਿ ਯਾਰ ਬਾਈ ਵਰਗਿਆਂ ਦੀ ਸਾਂਭ ਸੰਭਾਲ ਹੀ ਇਹੋ ਜਿਹੀ ਆ। ਖਾਦ ਖੁਰਾਕ ਤੇ ਹੀ ਸਾਰਾ ਕੁਛ ਜਿਹੜਾ ਨਿਰਭਰ ਹੁੰਦਾ। ਤੇ ਦੇਖਣ ਨੂੰ ਐ ਲੱਗਦਾ ਨਾ ਜਿਵੇਂ ਕੋਈ ਦੋ ਦੰਦ ਵਛੇਰਾ ਤੁਰਿਆ ਆਉਂਦਾ। ਤੇ ਆਹ ਤੁਸੀਂ ਹੀਰੇ ਦੀ ਵਛੇਰੀ ਕੰਨੀ ਨਿਗਾਹ ਮਾਰੋ, ਰਿਜ਼ਲਟ ਦਿਖਾਉਣੇ ਆ ਹੁਣ ਤੁਹਾਨੂੰ। ਜਿਹੜੇ ਦੋ ਬੱਚੇ ਇਸ ਵਕਤ ਬਾਈ ਵਰਗਿਆਂ ਦੇ ਘਰੇ ਖੜੇ ਆ, ਆਹ ਹੀਰੇ ਦੀ ਵਛੇਰੀ ਆ ਮਿੱਤਰੋ। ਤੇ ਹੁਣ ਤੁਸੀਂ ਰਿਜ਼ਲਟ ਨੂੰ ਦੇਖ ਕੇ ਆਪ ਹੀ ਸੰਤੁਸ਼ਟ ਹੋ ਜਾਓਗੇ। ਬਾਡੀ ਕੰਨੀ ਤੁਸੀਂ ਨਿਗਾਹ ਮਾਰ ਲਓ, ਪਹਿਲਣ ਵਛੇਰੀ ਆ ਹਾਲੇ, ਇਹ ਪਹਿਲੀ ਵਾਰੀ ਗੱਭਣ ਹੋਈ ਆ, ਦੋ ਦੰਦ ਹੀ ਆ। ਤੇ ਮੈਂ ਕਹਿਣਾ ਯਾਰ ਜਮਾ ਤੈਂ ਹੀ ਤੋੜੀਆਂ ਪਈਆਂ ਨੇ, ਰਿਜ਼ਲਟ ਵਾਲੀਆਂ ਕਸਰਾਂ ਕੱਢੀਆਂ ਪਈਆਂ ਨੇ। ਤੇ ਬਾਡੀ ਦੀ ਖੁੱਲੀ ਕਿੰਨੀ ਆ, ਮਜ਼ਬੂਤ ਕਿੰਨੀ ਆ, ਜਮਾ ਡਿੱਟੋ ਹੀਰੇ ਵਾਲੀਆਂ ਬਣਤਰਾਂ ਨੇ ਇਹਦੀਆਂ। ਤੇ ਅੱਗੇ ਤੁਹਾਨੂੰ ਦਿਖਾਉਣਾ ਮਿੱਤਰੋ ਵਛੇਰਾ। ਐਸ ਵਛੇਰੇ ਕੰਨੀ ਨਿਗਾਹ ਮਾਰ ਲਓ, ਸ਼ੋਅ ਕੁਆਲਿਟੀ ਬੱਚਾ ਨਾ, ਗੁਲਾਬੀਪਣ ਕਿੰਨਾ ਜ਼ਿਆਦਾ ਆ ਵਛੇਰੇ ਦੇ ਵਿੱਚ, ਇਹ ਵੀ ਹੀਰੇ ਦਾ ਹੀ ਆ। ਸੋ ਬਾਈ ਵਰਗਿਆਂ ਨੇ ਬੜੀ ਵਾਜਬ ਫੀਸ ਰੱਖੀ ਆ, 31,000 ਰੁਪਈਆ। ਜੇ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਆ, ਹੀਰੇ ਦੀ ਫੀਸ 31,000 ਆ ਤੇ ਰਾਜੇ ਦੀ ਫੀਸ ਆ 15,000 ਰੁਪਈਆ। ਬਹੁਤ ਚੰਗੇ ਰਿਜ਼ਲਟ ਆਏ ਵੇ ਆਗੇ। ਤੇ ਹੁਣ ਬਾਈ ਵਰਗਿਆਂ ਨਾਲ ਕਰਦੇ ਹਾਂ ਆਪਾਂ ਗੱਲਬਾਤ।
ਘੋੜਿਆਂ ਬਾਰੇ। ਆਜੋ ਫਿਰ ਕਰੀਏ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਆਪਣੇ ਫੇਸਬੁੱਕ ਪੇਜ ਤੇ YouTube channel PENDU ZIMIDAAR ਤੇ ਸਮੁੱਚੇ ਘੋੜਾ ਪਾਲਕ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਜਿਵੇਂ ਤੁਹਾਨੂੰ ਪਤਾ ਹੀ ਆ, ਆਪਾਂ ਲਗਾਤਾਰ ਘੋੜਿਆਂ ਬਾਰੇ ਤੁਹਾਨੂੰ ਅਪਡੇਟ ਦਿੰਨੇ ਰਹਿੰਦੇ ਆ। ਜਿੰਨੇ ਵੀ ਪੰਜਾਬ ਦੇ ਨਾਮੀ ਮਾਰਵਾੜੀ ਜਾਂ ਨੁਕਰੇ ਸਟੈਲੀਅਨ ਆ, ਉਹ ਤੁਹਾਨੂੰ ਲੜੀਵਾਰ ਦਿਖਾਉਣੇ ਰਹਿੰਦੇ ਆ ਦੋਸਤੋ। ਸੋ ਇਸੇ ਲੜੀ ਦੇ ਤਹਿਤ ਅੱਜ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ ਸੇਖਾ ਕਲਾਂ ਵਿਖੇ ਬੈਠੇ ਆ, ਸੇਖਾ ਸਟੱਡ ਫਾਰਮ ਦੇ ਉੱਤੇ। ਸੋ ਮੇਰੇ ਨਾਲ ਵੀਡੀਓ ਦੇ ਵਿੱਚ ਬਾਈ ਰਾਮਪਾਲ ਤੇ ਇਧਰਲੇ ਪਾਸੇ ਬਾਈ ਦਾ ਛੋਟਾ ਭਰਾ ਰਸ਼ਪਾਲ ਤੇ ਨਾਲ ਆਪਣੇ ਇਧਰਲੇ ਪਾਸੇ ਸਮਾਧ ਭਾਈ ਪਿੰਡ ਤੋਂ ਬਾਈ ਜੱਸੀ ਜੀ ਤੇ ਇਧਰਲੇ ਪਾਸੇ ਬਾਈ ਮਨਪ੍ਰੀਤ ਪਿੰਡ ਖੇਮੂਆਣਾ ਤੋਂ ਤੇ ਨਾਲ ਬਾਈ ਰਾਜੂ ਬੈਠੇ ਆ ਉਧਰਲੇ ਪਾਸੇ, ਤੇ ਉਧਰਲੇ ਪਾਸੇ ਬਾਈ ਹਰਭਗਵਾਨ, ਜਿਹਨੂੰ ਨਿਕਨੇਮ ਸਾਈਂ ਦੇ ਨਾਂ ਨਾਲ ਭਰਾ ਜਾਣਦੇ ਆ। ਸੋ ਅੱਜ ਦੀ ਜਿਹੜੀ ਅਸੀਂ ਵੀਡੀਓ ਕੀਤੀ ਆ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੇਖਾ ਸਟੱਡ ਫਾਰਮ ਦੇ ਦੋ ਨਾਮੀ ਨੁਕਰੇ ਸਟੈਲੀਅਨ ਦਿਖਾਉਣੇ ਆ, ਜਿਹਦੇ ਓਨਰ ਬਾਈ ਰਾਮਪਾਲ ਤੇ ਵੱਡਾ ਬਾਈ ਰਸ਼ਪਾਲ ਸਿੰਘ ਨੇ। ਸੋ ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਨੂੰ ਦੋਨੇ ਸਾਹਣ ਘੋੜੇ ਦਿਖਾਉਣੇ ਆ, ਇਹ ਪੁਰਾਣੀਆਂ ਬਲੱਡ ਲਾਈਨਾਂ ਦੇ ਵਿੱਚੋਂ ਆ। ਇੱਕ ਘੋੜਾ ਤਾਂ ਜਿਹੜਾ Abohar ਬਲੱਡ ਲਾਈਨ ਦੇ ਵਿੱਚੋਂ ਆ ਤੇ ਦੂਜਾ ਘੋੜਾ ਬੜੀ ਫੇਮਸ ਬਲੱਡ ਲਾਈਨ ਜਿਹੜੀ ਪੁਰਾਣੀ ਆ, ਸਾਹੋਕੇ ਬਲੱਡ ਲਾਈਨ ਦੇ ਵਿੱਚੋਂ ਆ। ਸੋ ਦੋਵੇਂ ਘੋੜੇ ਬਹੁਤ ਜ਼ਬਰਦਸਤ ਆ ਦੋਸਤੋ। ਤੇ ਬਾਈ ਵਰਗਿਆਂ ਨੇ ਨਾ ਬਹੁਤੀਆਂ ਕੋਈ ਇਹਨਾਂ ਘੋੜਿਆਂ ਦੀਆਂ ਵੀਡੀਓ ਨਹੀਂ ਕਰਵਾਈਆਂ। ਤਕਰੀਬਨ ਮੇਰਾ ਖਿਆਲ ਆ ਇੱਕ ਵੀਡੀਓ ਅਸੀਂ ਪਹਿਲਾਂ ਜਦੋਂ ਮੈਂ ਚੈਨਲ ਦੀ ਸਟਾਰਟਿੰਗ ਕੀਤੀ ਉਦੋਂ ਇੱਕ ਵੀਡੀਓ ਕੀਤੀ ਸੀ, ਬਾਅਦ ਦੇ ਵਿੱਚ ਇੱਕ ਵੀਡੀਓ ਹੋਰ ਹੋਈ ਸੀ ਬਾਈ ਸੁਖਜਿੰਦਰ ਨੇ ਕੀਤੀ ਸੀ, ਤੇ ਉਸ ਤੋਂ ਬਾਅਦ ਮੇਰਾ ਖਿਆਲ ਆ ਬਾਈ ਰਾਮਪਾਲ ਅੱਜ ਆਪਾਂ ਤੀਜੀ ਵੀਡੀਓ ਹੀ ਕਰ ਰਹੇ ਹਾਂ ਜੀ, ਹਨਾ?
ਹਾਂਜੀ, ਇੱਕ ਇਹ ਤੋਂ ਪਹਿਲਾਂ ਪੰਜਾਬ ਦੀ ਝਲਕ ਜੋਤ ਉਹਨਾਂ ਨੇ ਕੀਤੀ ਸੀ, ਤੀਜੀ ਉਦੋਂ ਬਾਅਦ ਆਪਾਂ ਕਰ ਰਹੇ ਹਾਂ।
ਹਾਂਜੀ ਬਾਈ। ਤੇ ਦੋਸਤੋ, ਵੀਡੀਓ ਦੇ ਵਿੱਚ ਤੁਹਾਨੂੰ ਪ੍ਰੋਪਰ ਸਟੱਡ ਸਰਵਿਸ ਬਾਰੇ ਦੱਸਾਂਗੇ ਘੋੜਿਆਂ ਦੀ, ਕਿੰਨੇ ਕੁ ਟਾਈਮ ਤੋਂ ਬਾਈ ਹੋਰੇ ਜਾਨਵਰ ਰੱਖਦੇ ਆਏ ਆ, ਕਿੰਨੀ ਫੀਸ ਰੱਖੀ ਆ, ਸਾਰਾ ਕੁਝ ਤੁਹਾਨੂੰ ਚੰਗੇ ਤਰੀਕੇ ਦੇ ਨਾਲ ਦੱਸਾਂਗੇ। ਪਹਿਲਾਂ ਬਾਈ ਵਰਗਿਆਂ ਦਾ ਆਪਾਂ ਕਰਦੇ ਹਾਂ ਸਵਾਗਤ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ,
ਬਾਈ ਤੁਹਾਡਾ ਸਾਰੇ ਭਰਾਵਾਂ ਦਾ ਸਵਾਗਤ ਆ ਜੀ ਆਪਣੇ ਚੈਨਲ PENDU ZIMIDAAR ਤੇ।
ਸੋਡਾ ਵੀ ਬਾਈ ਜੀ ਸਾਡੇ ਘਰੇ ਫਾਰਮ ਤੇ ਆਉਣ ਤੇ ਟਾਈਮ ਕੱਢਿਆ ਬਾਈ ਬੇਅੰਤ ਜਿਹੜਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਾਰੇ ਦੇਖਣ ਵਾਲੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਧੰਨਵਾਦ ਬਾਈ। ਰਾਮਪਾਲ ਬਾਈ, ਜਿਵੇਂ ਭਰਾਵਾਂ ਬਾਰੇ ਤਾਂ ਆਪਾਂ ਇੰਟਰੋਡਿਊਸ ਕਰਾਤਾ ਹਨਾ, ਤੇ ਪਹਿਲਾਂ ਆਪਣੇ ਪਿੰਡ ਦਾ ਪ੍ਰੋਪਰ ਐਡਰੈਸ ਦੱਸ ਦਿਓ ਸੇਖਾ ਕਲਾਂ ਦਾ।
ਹਾਂਜੀ ਹਾਂਜੀ ਬਾਈ ਜੀ। ਆਪਣਾ ਪਿੰਡ ਆ ਸੇਖਾ ਕਲਾਂ ਜੀ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਜੀ।
ਹੂੰ ਹੂੰ ਠੀਕ ਆ ਬਾਈ।
ਹਾਂਜੀ, ਅਸੀਂ ਸੈਂਟਰ 'ਚ ਪੈ ਜਾਂਦੇ ਆ, ਭਗਤਾ ਭਾਈ ਦੇ ਤੋਂ ਵੀ 15 ਕਿਲੋਮੀਟਰ ਆ, 15 ਕਿਲੋਮੀਟਰ ਹੀ ਆਪਣਾ ਬਾਜਾਖਾਨਾ ਤੋਂ ਆ, ਕੋਟਕਪੂਰਾ 20 ਕਿਲੋਮੀਟਰ ਪੈਂਦਾ ਜੀ, ਬਾਘਾ ਪੁਰਾਣਾ ਸਾਨੂੰ 15 ਕਿਲੋਮੀਟਰ ਪੈਂਦਾ ਜੀ।
ਹਾਂ। ਹੂੰ ਹੂੰ ਠੀਕ ਆ ਬਾਈ।
ਹਾਂਜੀ, ਨਾਲ ਲੱਗਦਾ ਸ਼ਹਿਰ ਨੇੜੇ ਬਰਗਾੜੀ ਇੱਕ ਪਾਸੇ, ਇੱਕ ਪਾਸੇ ਸਮਾਲਸਰ ਆ ਜਾਂਦਾ।
ਜੇ ਦੇਖਿਆ ਜਾਵੇ ਤਾਂ ਬਾਈ ਜਿਵੇਂ ਤੁਸੀਂ ਦੱਸਿਆ ਸੈਂਟਰ ਜੇ ਚ ਪੈਣ ਵਾਲੀ ਗੱਲਬਾਤ, ਤੁਹਾਡਾ ਆਪਦਾ ਜ਼ਿਲ੍ਹਾ ਮੋਗਾ ਆ ਗਿਆ ਤੇ ਇੱਧਰ ਵੀ ਤੁਸੀਂ ਬਠਿੰਡੇ ਦੇ ਨੇੜੇ ਆ ਜਾਂਦੇ ਹੋ ਤੇ ਫਰੀਦਕੋਟ ਦੇ ਵੀ ਨੇੜੇ ਪੈ ਜਾਂਦੇ ਹੋ ਨਾ, ਤਿੰਨਾਂ ਜ਼ਿਲ੍ਹਿਆਂ ਦੇ ਤੁਸੀਂ ਟਿਕਾਣੇ ਤੇ ਬੈਠੇ ਹੋ ਨਾ।
ਹਾਂਜੀ ਹਾਂਜੀ ਬਾਈ ਜੀ। ਹਾਂਜੀ, ਫਰੀਦਕੋਟ ਦੇ ਨੇੜੇ ਆ ਜਾਂਦੇ। ਹਾਂਜੀ ਹਾਂ ਹਾਂਜੀ ਹਾਂਜੀ ਬਾਈ ਜੀ।
ਠੀਕ ਆ ਬਾਈ ਰਾਮਪਾਲ।
ਤੇ ਜੇ ਆਪਾਂ ਪਹਿਲਾਂ ਪੁਰਾਣੀ ਗੱਲਬਾਤ ਕਰੀਏ, ਪਿੱਛੇ ਤੋਂ ਬਾਈ ਆਪਣੇ ਬਜ਼ੁਰਗ ਪਰਿਵਾਰ ਦੇ ਵਿੱਚ ਦਾਦੇ ਹੋਣੀ ਪੜਦਾਦੇ ਹੋਣੀ ਰੱਖਦੇ ਰਹੇ ਆ ਘੋੜੇ ਘੋੜੀਆਂ ਬਾਈ?
ਹਾਂਜੀ ਬਾਈ ਜੀ। ਪਹਿਲਾਂ ਦਾਦਾ ਜੀ ਹੁਣੀ ਰੱਖਦੇ ਸੀ, ਪਾਪਾ ਜੀ ਹੁਣਾਂ ਨੇ ਨਹੀਂ ਰੱਖੀ ਸੀ, ਫਿਰ ਗੈਪ ਪੈ ਗਏ।
ਹੂੰ।
ਫਿਰ ਉਦੋਂ ਬਾਅਦ ਫਿਰ ਅਸੀਂ ਨਿੱਕੀ ਨਿੱਕੀ ਜਦੋਂ ਅਸੀਂ ਘੋੜੀ ਲੈ ਲਈ ਸੀ ਜੀ, ਅਸੀਂ ਪੰਜਵੀਂ ਕਲਾਸ 'ਚ ਪੜ੍ਹਦੇ ਸੀ।
ਠੀਕ ਹੈ ਬਾਈ।
ਹਾਂਜੀ, ਜਦੋਂ ਤੋਂ ਘੋੜੀ ਰੱਖੀ ਹੈ ਜੀ।
ਠੀਕ ਹੈ ਬਾਈ। ਠੀਕ ਆ। ਉਦੋਂ ਬਾਅਦ ਬਾਈ ਫਿਰ ਕਦੋਂ ਤੋਂ ਜਿਹੜਾ ਕੰਮ ਪ੍ਰੋਫੈਸ਼ਨਲ ਲੈਵਲ ਤੇ ਕਦੋਂ ਤੋਂ ਕੀਤਾ ਵੀ ਜਾਨਵਰ ਜਿਵੇਂ ਪਹਿਲਾਂ ਕੱਲੀ ਕਹਿਰੀ ਘੋੜੀ ਰੱਖਦੇ ਸੀ ਬਾਅਦ ਦੇ?
ਹਾਂਜੀ, ਅਸੀਂ 2000 ਸੰਨ ਦੇ ਵਿੱਚ ਘੋੜੀ ਲਈ ਸੀ। ਉਹ ਸਾਹੋ ਵਾਲਾ ਅੰਕਲ ਦਰਸ਼ਨ ਜੀ ਹੁਣਾਂ ਕੋਲ ਘੋੜਾ ਹੁੰਦੇ, ਉਹ ਤੋਂ ਹੀ ਮਿਲਾਉਂਦੇ ਹੁੰਦੇ, ਕਾਲੀ ਘੋੜੀ ਹੁੰਦੀ ਸੀ।
ਹੂੰ।
ਉਹ ਨੁਕਰੇ ਆਪਣਾ ਚੰਬੇ ਹੀ ਬੱਚੇ ਦਿੰਦੀ ਹੁੰਦੀ ਸੀ। ਉਹ ਤੋਂ ਹੌਲੀ ਹੌਲੀ ਚੰਬੀਆਂ ਘੋੜੀਆਂ ਪੈਦਾ ਕੀਤੀਆਂ। 2008 ਦੇ ਵਿੱਚ ਜਾ ਕੇ ਅਸੀਂ ਸਾਡੇ ਘਰੇ ਇੱਕ ਘੋੜਾ ਜੰਮਿਆ ਸੀਗਾ ਜੀ, ਉਹ ਘੋੜਾ 2011 ਸਪੈਰ ਹੋ ਗਿਆ ਸੀਗਾ।
ਹੂੰ।
ਉਦੋਂ ਗਾਂਹ ਬਸ ਅਸੀਂ 10 ਤੋਂ ਲੈ ਕੇ ਗਾਂਹ ਫਿਰ ਘੋੜਿਆਂ ਦੇ ਵਿੱਚ ਵੀ ਪੈ ਗਏ ਜੀ। ਉਦੋਂ ਬਾਅਦ ਜਾਨਵਰ ਹਾਂਜੀ ਵਧਾ ਲਏ ਸੀ।
10 ਤੋਂ।
ਪਹਿਲਾਂ ਇੱਕ ਤੋਂ ਸ਼ੁਰੂਆਤ ਕੀਤੀ ਸੀ, 2 ਸੀ, 3, ਬਸ ਇੱਦਾਂ ਵਧੀ ਗਏ ਜੀ, ਨਾਲ ਦੀ ਨਾਲ ਵੇਚੀ ਗਏ ਜੀ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਹਾਂਜੀ।
ਤੇ ਹੁਣ ਆਪਾਂ ਗੱਲਬਾਤ ਕਰੀਏ ਆਪਣੇ ਘੋੜਿਆਂ ਬਾਰੇ, ਹਨਾ?
ਹਾਂਜੀ ਬਾਈ ਜੀ।
ਇਹਨਾਂ ਦੋਵਾਂ ਘੋੜਿਆਂ ਦੇ ਵਿੱਚੋਂ ਬਾਈ ਪਹਿਲਾਂ ਆਪਣੇ ਕੋਲੇ ਘੋੜਾ ਕਿਹੜਾ ਆਇਆ ਸੀਗਾ? ਜਿਵੇਂ ਦੋਨੇ ਘੋੜਿਆਂ ਦੇ ਨਾਂ ਦੱਸ ਦਿਓ, ਖਾਨਦਾਨ ਬਾਰੇ ਸਾਰਾ ਕੁਝ।
ਹਾਂਜੀ, ਪਹਿਲਾਂ ਆਪਣੇ ਕੋਲ ਆਇਆ ਸੀਗਾ ਜੀ ਰਾਜਾ ਘੋੜਾ, ਜੋ ਛੰਨੇ ਗੁਲਾਬ ਸਿੰਘ ਤੋਂ ਬਿੰਦਰ ਹੁਣੀ ਹੈ ਜੀ, ਅੰਕਲ ਹੁਣੀ, ਉਹਨਾਂ ਦਾ ਲੜਕਾ ਸੁਖਦੀਪ ਆ, USA ਗਿਆ।
ਠੀਕ ਹੈ ਬਾਈ। ਹੂੰ।
ਸਾਡਾ ਜਿਹੜਾ ਪਹਿਲਾਂ ਘਰੇ ਘੋੜਾ ਸੀਗਾ 2011 ਦੇ ਵਿੱਚ ਸਪੈਰ ਹੋਇਆ, ਉਦੋਂ ਘੋੜੀ ਮਿਲਾ ਕੇ ਲਗਾਏ ਸੀ।
ਹੂੰ।
ਉਹਨਾਂ ਨੇ ਅਗਲੇ ਦਿਨ ਹੀ ਆਪਾਂ ਨੂੰ ਕਹਿਤਾ ਸੀਗਾ, ਕਹਿੰਦੇ ਵੀ ਸਾਡੀ ਘੋੜੀ ਗੱਭਣ ਹੋ ਜੇ, ਦੇਵੇ ਬਸ਼ੇਰਾ ਤੁਹਾਡੇ ਘਰੇ ਛੱਡ ਕੇ ਜਾਵਾਂਗੇ।
ਹੂੰ।
ਉਹਨਾਂ ਨੇ ਉੱਦਾਂ ਹੀ ਕੀਤਾ ਸੀ, ਘਰੇ ਛੱਡ ਗਏ ਸੀਗੇ ਜੀ।
ਠੀਕ ਹੈ ਬਾਈ।
ਹਾਂਜੀ, ਦੂਜਾ ਜਿਹੜਾ ਹੀਰਾ ਘੋੜਾ ਏ, ਫਿਰ ਉਹ ਪਹਿਲਾਂ ਵਾਲੇ ਜਿਹੜਾ ਰਾਜੇ ਦਾ ਬਾਪ ਸੀ, ਉਹਦਾ ਭਾਈ ਆ, ਉਹ ਘਰ ਦਾ ਹੀ ਜੰਮਪਲ ਆ ਜੀ।
ਅੱਛਾ।
ਹਾਂਜੀ ਬਾਈ ਜੀ।
ਠੀਕ ਹੈ ਬਾਈ। ਰਾਜੇ ਦੀ ਗੱਲਬਾਤ ਕਰੀਏ ਤਾਂ ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ ਕੋਲੇ ਇਹਦਾ ਜਿਹੜਾ ਬਾਪ ਆ ਉਹ ਵੀ ਤੁਹਾਡੇ ਕੋਲੇ ਹੁੰਦਾ ਸੀ ਪਹਿਲਾਂ?
ਹਾਂਜੀ ਬਾਈ ਜੀ। ਹਾਂਜੀ, ਇਹਦਾ ਬਾਪ ਸਾਡੇ ਘਰੇ ਸਾਹੋ ਵਾਲੇ ਘੋੜੇ ਦਾ ਜੀ।
ਅੱਛਾ, ਉਹ ਐਕਸਪਾਇਰ ਹੋ ਗਿਆ ਸੀ ਬਾਈ ਘੋੜਾ।
ਹਾਂਜੀ, ਸਪੈਰ ਹੋ ਗਿਆ ਜੀ, 2011 ਦੇ ਵਿੱਚ ਸਪੈਰ ਹੋ ਗਿਆ ਸੀਗਾ ਜੀ।
ਠੀਕ ਹੈ। ਠੀਕ ਹੈ ਬਾਈ।
ਹਾਂਜੀ।
ਤਾਂ ਉਸ ਘੋੜੇ ਤੋਂ ਆਪਣੀ ਮੰਨ ਲਓ ਬਾਈ ਉਹਨਾਂ ਦੀ ਘੋੜੀ ਮਿਲ ਕੇ ਗਈ ਸੀ ਤੇ ਉਹਨਾਂ ਨੇ ਆਪਾਂ ਨੂੰ ਇਹ ਬੱਚਾ ਦਿੱਤਾ ਸੀ ਅੱਗੇ ਪਾਲਣ ਨੂੰ।
ਹਾਂਜੀ, ਉਹਨਾਂ ਨੇ ਇਹ ਬੱਚਾ ਦਿੱਤਾ ਸੀਗਾ ਜੀ। ਹਾਂਜੀ।
ਠੀਕ ਹੈ ਬਾਈ। ਛੰਨਾ ਗੁਲਾਬ ਸਿੰਘ ਵਾਲਾ ਪਿੰਡ ਤੋਂ ਮੇਰਾ ਖਿਆਲ ਆ ਨਾ, ਜਿਹੜਾ ਸਾਡੇ ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ।
ਹਾਂਜੀ ਬਾਈ ਜੀ, ਭਦੌੜ ਕੋਲੇ ਰਹਿ ਗਿਆ। ਹਾਂਜੀ।
ਠੀਕ ਹੈ ਬਾਈ। ਤੇ ਇਹਦੀ ਬਾਈ ਹੁਣ ਰਾਜੇ ਦੀ ਉਮਰ ਕਿੰਨੀ ਹੋ ਗਈ ਹੋਣੀ?
ਰਾਜੇ ਦੀ ਉਮਰ ਹੋ ਗਈ ਹੈ ਜੀ 13 ਸਾਲ ਹੋ ਗਈ ਜੀ।
13।
2012 ਦਾ ਜਨਮ ਆ, ਦੇਖ ਲਈ ਬਸ 13 ਕੁ ਬਣਦੇ ਕਿ 12 ਬਣਦੇ। ਹਾਂਜੀ, ਬਸ 2012 ਦਾ ਜਨਮ ਆ ਜੀ।
ਠੀਕ ਹੈ ਬਾਈ। 13 ਸਾਲ ਹੋ ਜਾਣਗੇ ਅੱਗੇ 2025 ਦੇ ਵਿੱਚ।
ਹਾਂਜੀ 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 ਬਾਈ।
ਠੀਕ ਹੈ ਬਾਈ। ਤੇ ਬਾਕੀ ਜਿਵੇਂ ਤੁਸੀਂ ਲਾਈਨ ਇਹਦੀ ਦੱਸਿਆ ਵੀ ਸਾਹੋ ਕੇ ਬਲੱਡ ਲਾਈਨ ਦੇ ਵਿੱਚੋਂ ਆ, ਤੇ ਇਹਦਾ ਬਾਈ ਜਿਹੜਾ ਬਾਪ ਸੀਗਾ ਉਹ ਸਾਹੋ ਕੇ ਵਾਲਾ ਜਿਹੜਾ ਮੇਨ ਘੋੜਾ ਸੀ ਉਹਦਾ ਬੱਚਾ ਸੀ ਜਾਂ ਕੋਈ ਉਦੋਂ ਬਾਅਦ ਵੀ ਕੋਈ ਘੋੜਾ ਹੋਇਆ
ਹਾਂਜੀ ਬਾਈ ਜੀ। ਨਹੀਂ, ਜਿਹੜਾ ਮੇਨ ਘੋੜਾ ਸੀਗਾ ਜੀ, ਉਹਦਾ ਬੱਚਾ ਸੀਗਾ ਜੀ।
ਜਿੱਥੋਂ ਲਾਈਨ ਸਟਾਰਟ ਹੋਈ ਆ?
ਹਾਂਜੀ, ਮੇਨ ਘੋੜੇ ਦਾ ਜੀ। ਹਾਂਜੀ।
ਤੇ ਆਪਣੇ ਬਾਈ ਇਹਦੇ ਮੰਨ ਲਓ ਰਾਜੇ ਦੇ ਬਾਪ ਦਾ ਕੀ ਨਾਂ ਰੱਖਿਆ ਹੋਇਆ ਸੀ ਪਹਿਲਾਂ, ਉਦੋਂ ਹੈ ਸੀ ਕੋਈ ਨਾਂ ਰੱਖਿਆ ਹੋਇਆ?
ਨਹੀਂ ਜੀ, ਉਦੋਂ ਕੋਈ ਨਾਂ ਨਹੀਂ ਰੱਖਿਆ ਸੀ ਐਵੇਂ ਕਹੀਏ ਜੀ।
ਠੀਕ ਹੈ ਬਾਈ। ਤੇ ਮੰਨ ਲਓ ਬਾਈ ਰਾਮਪਾਲ ਇਹਦੀ ਰਾਜੇ ਦੇ ਜਿਵੇਂ ਤੁਸੀਂ ਕਾਫੀ ਲੰਮਾ ਸਮਾਂ ਸਟੱਡ ਸਰਵਿਸ ਦਿੱਤੀ ਆ ਹਨਾ, ਤੇ ਜਿੱਥੋਂ ਤੱਕ ਮੇਰਾ ਖਿਆਲ ਆ, ਮੈਨੂੰ ਜਿੰਨਾ ਕੁ ਪਤਾ ਹੈਗਾ, ਮੈਂ ਤੁਹਾਨੂੰ ਮਿਲਿਆ ਕਰਾਂ ਪਹਿਲਾਂ ਵੀ, ਤੇ ਤੁਸੀਂ ਮੇਰਾ ਖਿਆਲ ਆ ਕਾਫੀ ਲੰਮਾ ਸਮਾਂ ਇਹਨਾਂ ਘੋੜਿਆਂ ਨੂੰ ਸ਼ੋਆਂ ਦੇ ਵਿੱਚ ਵੀ ਲਾਉਣੇ ਰਹੇ ਹੋ।
ਹਾਂਜੀ ਬਾਈ ਜੀ। ਹਾਂਜੀ, ਅਸੀਂ ਰਾਜੇ ਨੂੰ ਹੀ ਲਾਉਂਦੇ ਰਹੇ ਹਾਂ ਜੀ। ਆ ਜਿਹੜਾ ਹੁਣ ਇਸ ਵਕਤ ਘਰੇ ਆ, 2000 ਪਹਿਲਾਂ ਇਹਦਾ ਜਿਹੜਾ ਬਾਪ ਸੀ ਉਹ ਵੀ 2011 ਦੇ ਵਿੱਚ ਦੋ ਦੰਦ ਚੋਂ ਫਸਟ ਆਇਆ ਸੀਗਾ ਮੁਕਤਸਰ ਹੀ, ਜ਼ਿਲ੍ਹੇ ਚੋਂ ਵੀ ਫਸਟ ਆਇਆ ਸੀਗਾ।
ਹੂੰ ਹੂੰ
ਤੇ ਉਦੋਂ ਪਹਿਲਾਂ ਜ਼ਿਲ੍ਹੇ, ਉਸ ਸਾਲ ਜ਼ਿਲ੍ਹੇ ਦਾ ਨਹੀਂ, 7 ਜ਼ਿਲ੍ਹਿਆਂ ਦਾ ਚੜੈਕ ਸਾਡੇ ਹੋਇਆ ਸੀ, ਚੜੈਕ 7 ਜ਼ਿਲ੍ਹਿਆਂ ਚੋਂ ਫਸਟ ਆਇਆ ਸੀ।
ਹੂੰ ਹੂੰ
ਉਦੋਂ ਬਾਅਦ ਜਾ ਕੇ 2011 ਦੇ ਵਿੱਚ ਉੱਥੋਂ ਜਾ ਕੇ ਫਸਟ ਆਇਆ ਸੀਗਾ ਜੀ ਮੁਕਤਸਰ ਸਾਹਿਬ ਤੋਂ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਉਹ ਘੋੜਾ ਬਾਈ ਇਹਦਾ ਰਾਜੇ ਦਾ ਬਾਪ ਆਪਣੇ ਕੋਲੇ ਕਿੰਨਾ ਟਾਈਮ ਰਿਹਾ?
ਉਹ ਜੀ ਆਪਣੇ ਕੋਲੇ 3.5 ਸਾਲ ਦਾ ਹੋ ਕੇ ਮਰ ਗਿਆ ਸੀ।
ਅੱਛਾ, ਥੋੜਾ ਟਾਈਮ ਹੀ ਰਿਹਾ ਫਿਰ।
ਹਾਂਜੀ, ਥੋੜਾ ਟਾਈਮ ਹੀ ਰਿਹਾ ਸੀ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਤੇ ਇਹਦੀ ਮਾਂ ਬਾਈ ਰਾਜੇ ਦੀ, ਉਹਦੀ ਅੱਜ ਜਿਵੇਂ ਤੁਸੀਂ ਦੱਸਿਆ ਘੋੜੀ ਕਰਤਾਰੇ ਵਾਲੇ ਘੋੜੇ।
ਰਾਜੇ ਦੀ ਮਾਂ ਬਾਈ ਛੰਨੇ ਗੁਲਾਬ ਸਿੰਘ ਵਾਲੇ ਅੰਕਲ ਬਿੰਦਰ ਹੁਣਾਂ ਕੋਲੇ ਕਰਤਾਰੇ ਵਾਲੇ ਘੋੜੇ ਦੀ ਸੀਗੀ ਜੀ। ਹਾਂਜੀ, ਨੁਕਰੀ ਘੋੜੀ ਸੀਗੀ ਜੀ ਕਰਤਾਰੇ ਵਾਲੇ ਘੋੜੇ।
ਠੀਕ ਹੈ ਬਾਈ। ਸੋ ਮਾਂ ਬਾਪ ਦੋਨਾਂ ਪਾਸਿਆਂ ਤੋਂ ਇਹਦਾ ਜਿਹੜਾ ਖਾਨਦਾਨ ਆ ਨੁਕਰਾ।
ਹਾਂਜੀ, ਪੂਰਾ ਚੰਗਾ। ਹਾਂਜੀ।
ਠੀਕ ਹੈ ਬਾਈ। ਤਕਰੀਬਨ ਬਾਈ ਚਲੋ ਹੁਣ ਤਾਂ ਲੰਮਾ ਸਮਾਂ ਹੋ ਗਿਆ, ਕਾਫੀ ਸਾਲ ਹੋ ਗਏ, ਇੰਨਾ ਕੰਮ ਤਾਂ ਥੋੜਾ ਜਿਹਾ ਰਿਕਾਰਡ ਦੇ ਵਿੱਚ ਧਿਆਨ ਦੇ ਵਿੱਚ ਰਹਿੰਦਾ ਵੀ ਨਹੀਂ। ਤੁਸੀਂ ਕਿੰਨੇ ਕੁ ਬੱਚੇ ਗਾਹਾਂ ਬੱਚੀਆਂ ਰਿਜ਼ਲਟਾਂ ਦੀ ਜੇ ਆਪਾਂ ਗੱਲ ਕਰੀਏ ਕਿ?
ਹਾਂਜੀ। ਬੱਚੇ ਕਾਫੀ ਬਾਈ ਰਾਜੇ ਦੇ ਵੀ ਘੋੜੇ ਘੋੜੀਆਂ ਚੰਗੇ ਬਣੇ ਖੜੇ, ਹੀਰੇ ਦੇ ਵੀ ਆ, ਇਹਨਾਂ ਨਾਲੋਂ ਵੱਡੇ ਬਣੇ ਖੜੇ ਆ ਬਈ, ਜਿੱਥੇ ਵੀ ਖੜੇ ਆ ਇਹਨਾਂ ਨਾਲੋਂ ਵੱਡੇ ਆ।
ਹੂੰ ਹੂੰ
ਆਪਣੇ ਘਰੇ ਵੀ ਹੈ ਜੀ ਬੱਚੇ ਇਸ ਵਕਤ ਦੋ ਤਾਂ ਮੌਜੂਦਾ ਹੀ ਹੈਗੇ ਆ।
ਹੂੰ
ਆਪਣਾ ਹੀਰੇ ਦੀ ਵਛੇਰੀ ਵੀ ਖੜੀ ਹੈ ਘਰੇ ਆਪਣੇ, ਗੱਭਣ ਹੁਣ ਰਾਜੇ ਤੋਂ, ਇੱਕ ਰਾਜੇ ਦਾ ਵਛੇਰਾ ਖੜਾ ਘਰੇ। ਹਾਂਜੀ, ਦੂਜੇ ਘੋੜੇ ਦੀਆਂ ਹੀ ਬੱਚੀਆਂ ਖੜੀਆਂ ਜੀ।
ਠੀਕ ਹੈ ਬਾਈ,
ਹਾਂਜੀ, ਫਿਰ ਆਸੇ ਪਾਸੇ ਤਾਂ ਕਾਫੀ ਬੱਚੇ ਹੈਗੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਬਾਈ ਇਹਦਾ ਹੀਰੇ ਦਾ ਮੰਨ ਲਓ ਆਪਣੇ ਘਰ ਦਾ ਹੀ ਜਨਮ ਆ ਜਾਂ ਇਹ ਬੱਚਾ ਪਾਲਿਆ ਸੀ?
ਹਾਂ, ਨਹੀਂ, ਇਹ ਆਪਣੇ ਘਰ ਦਾ ਜਨਮ ਹੈ 2013 ਦਾ ਇਹਦਾ ਜੀ।
2013 ਦਾ।
ਹਾਂਜੀ, ਘਰ ਦਾ ਜਨਮ।
ਠੀਕ ਹੈ ਬਾਈ। ਤੇ ਇਹਦੀ ਬਲੱਡ ਲਾਈਨ ਬਾਰੇ ਵੀ ਕਨਫਰਮ ਕਰ ਦਿਓ ਭਰਾਵਾਂ ਨੂੰ।
ਇਹਦੀ ਬਲੱਡ ਲਾਈਨ ਜੀ ਹੰਬੋਰ ਮਿੰਟੂ ਵਾਲੀ ਬਲੱਡ ਲਾਈਨ ਹੈ ਜੀ ਇਹਦੀ।
ਠੀਕ ਹੈ ਬਾਈ, ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਦੇ ਮੰਨ ਲਓ ਉਸ ਤੋਂ ਬਾਅਦ ਜੇ ਆਪਾਂ ਗੱਲਬਾਤ ਕਰੀਏ ਇਹਦੀ ਮਾਂ ਬਾਰੇ ਵੀ ਥੋੜਾ ਜਿਹਾ ਕਲੀਅਰ ਕਰ ਦਿਓ।
ਇਹਦੀ ਮਾਂ ਸਾਹੋ ਵਾਲੇ ਘੋੜੇ ਦੀ ਹੈ ਬਈ।
ਠੀਕ ਹੈ, ਠੀਕ ਹੈ।
ਹਾਂਜੀ, ਆਪਣੇ ਘਰੇ ਹੀ ਹੈ ਜੀ, ਘਰ ਦਾ ਇਹ ਜੰਪਲ ਆ ਸਾਹੋ ਵਾਲੇ ਘੋੜੇ ਦੀ, ਕਾਲੀ ਚੰਬੀ ਘੋੜੀ ਦਾ।
ਫਿਰ ਰਾਮਪਾਲ ਬਾਈ ਇਹਦੀ ਆਪਣੇ ਹੀਰੇ ਦੀ ਹਾਈਟ ਤੇ ਦੋਨਾਂ ਦੇ ਘੋੜਿਆਂ ਦੀ ਕਲੀਅਰ ਕਰ ਦਿਓ ਹਨਾ, ਕਿੰਨੀ ਕੁ ਹਾਈਟ ਹੈ ਇਹਦੀ?
ਹੀਰੇ ਦੀ ਹਾਈਟ ਹੈ 66 ਇੰਚ, ਰਾਜੇ ਦੀ ਹਾਈਟ ਹੈ 63 ਇੰਚ।
ਹੂੰ ਠੀਕ ਹੈ ਬਾਈ।
ਹਾਂਜੀ।
ਤੇ ਇਹਨਾਂ ਦੀ ਬਾਈ ਫੀਸ ਕਿੰਨੀ ਕਿੰਨੀ ਰੱਖੀ ਹੈ? ਹੀਰੇ ਦੀ ਕਿੰਨੀ ਰੱਖੀ ਹੈ, ਰਾਜੇ ਦੀ ਕਿੰਨੀ ਚੱਲ ਰਹੀ ਆ ਹੁਣ?
ਹੀਰੇ ਦੀ ਫੀਸ ਆ ਬਾਈ ਜੀ 31,000 ਰੁਪਈਆ, ਰਾਜੇ ਦੀ ਫੀਸ ਆ ਜੀ ਆਪਣਾ 15,000 ਰੁਪਈਆ ਬਾਈ।
ਹੂੰ ਠੀਕ ਹੈ ਬਾਈ।
ਹਾਂਜੀ ਬਾਈ।
ਇੱਕ ਚੀਜ਼ ਬਾਈ ਮੈਂ ਹੋਰ ਦੇਖੀ ਆ ਰਾਮਪਾਲ, ਜਿਵੇਂ ਘੋੜੇ ਦਾ ਆਪਾਂ ਦੇਖਿਆ ਵੀ ਤਕਰੀਬਨ 13 ਸਾਲ ਦਾ ਹੋ ਗਿਆ ਰਾਜਾ ਹਨਾ, ਤੇ ਜਦੋਂ ਵੀਡੀਓ ਫਿਲਮ ਆਉਂਦੇ ਸੀ ਜਿਵੇਂ ਕੋਈ ਨਵੇਂ ਹਾਣ ਦਾ ਬਸ਼ੇਰਾ ਹੁੰਦਾ ਉਵੇਂ ਆਪਦੇ ਆਪ ਨੂੰ ਪਰਫਾਰਮ ਕਰਦਾ ਸੀ, ਸ਼ੋਅ ਬੜਾ ਕਰਦਾ ਤੇ ਨੈਚੁਰਲ ਸਪੌਟਲੈਸ ਆ ਮੇਰਾ ਖਿਆਲ ਹਨਾ।
ਹਾਂਜੀ ਹਾਂਜੀ ਬਾਈ ਜੀ। ਹਾਂ ਹਾਂਜੀ ਬਾਈ, ਜਿੱਦਾਂ ਵੀ ਹੈਗਾ ਸਾਰਾ ਰੀਹ ਨਾਲ ਹੀ ਹੈ ਜੀ ਪਹਿਲਾਂ ਤੋਂ ਹੀ। ਸਾਹੋ ਕਹਿਣ ਵਾਲੀ ਲੈਣ ਆਈ ਜਿਹੜੇ ਬਿਲਕੁਲ ਸਾਫ਼ ਹੀ ਹੈ ਜੀ, ਸਭ ਤੋਂ ਸਾਫ਼ ਅੱਗੇ ਦੇਖੀਏ ਜੀ, ਇਹੀ ਸਾਫ਼ ਰਹਿੰਦੀ ਸੀਗੀ, ਰਹਿੰਦੀ ਸੀ ਜੀ।
ਹੂੰ ਹੂੰ ਅੱਛਾ, ਮੰਨ ਲਓ ਵੀ ਜਿਹੜੀ ਸਾਹੋ ਕੇ ਬਲੱਡ ਲਾਈਨ ਆ ਨੁਕਰਿਆਂ ਦੇ ਵਿੱਚ ਸਭ ਤੋਂ ਸਫਾਈ ਵਾਲੀ ਲਾਈਨ ਮੰਨੀ ਗਈ।
ਹਾਂਜੀ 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 ਬਾਈ ਜੀ।
ਠੀਕ ਹੈ ਬਾਈ। ਤੇ ਬਾਕੀ ਜਿਵੇਂ ਹੀਰੇ ਦਾ ਬਾਈ ਤੁਸੀਂ ਦੱਸਿਆ, ਆਪਾਂ ਪਿੱਛੇ ਜੇ ਵੀ ਇੱਕ ਦੇਖਿਆ ਸੀ ਬਸ਼ੇਰਾ ਇਹਦਾ, ਰਾਜਸਥਾਨ ਵਾਲੀ ਸਾਈਡ ਵੀ ਇੱਕ ਬਹੁਤ ਚੰਗਾ ਤਿਆਰ ਹੋਇਆ, ਉਹਦੀਆਂ ਕਾਫੀ ਵੀਡੀਓ ਵਾਇਰਲ ਹੋਈਆਂ ਸੀ ਹਨਾ।
ਹਾਂਜੀ ਬਾਈ ਜੀ, ਸੀਗਾ ਜੀ, ਪਾਦਮਪੁਰ ਕੋਲ ਸੀਗਾ, ਮਨਦੀਪ ਉਹਨਾਂ ਕੋਲ ਜੀ।
ਉਹ ਉਹਨਾਂ ਬੰਦਿਆਂ ਕੋਲ ਹੀ ਆ ਜਾਂ ਅੱਗੇ ਚਲਾ ਗਿਆ?
ਹਾਂ ਨਹੀਂ, ਉਦੋਂ ਅੱਗੇ ਚਲਾ ਗਿਆ ਜੀ, ਪਤਾ ਨਹੀਂ ਕਿੱਥੇ ਦੇ ਤਾ ਜੀ। ਇੱਧਰ ਨਾਭੇ ਮੰਨੇ ਕੋਲ ਵੀ ਖੜਾ ਜੀ, ਇੱਕ ਸੁਹਾਗ ਪਿੰਡ ਖੜਾ ਜੀ ਇਹਦੇ, ਇਦੋਂ ਵੱਡੇ ਹੀ ਬਣੇ ਖੜੇ ਜੀ ਘੋੜੇ ਇਹਦੇ।
ਠੀਕ ਠੀਕ ਹੈ ਬਾਈ। ਹੂੰ।
ਫਿਰ ਇਹਦੀਆਂ ਬਸ਼ੇਰੀਆਂ ਇੱਥੇ ਨੇੜੇ ਸਾਡੇ ਜੀ ਰਿਸ਼ਤੇਦਾਰ ਆ, ਸੁਖਦੇਵ ਹੁਣੀ ਸਮਾਲਸਰ, ਉਹਨਾਂ ਦੇ ਘਰੇ ਖੜੀਆਂ, ਬਾਈ ਰਾਜੂ ਕੋਲੇ ਖੜੀ ਆ, ਆਪਣੇ ਘਰੇ ਆ, ਆਸੇ ਪਾਸੇ ਹੋਰ ਵੀ ਕਾਫੀ ਬੱਚੇ ਖੜੇ ਆ।
ਠੀਕ ਹੈ ਬਾਈ। ਹੂੰ ਹੂੰ।
ਯਾਨੀ ਕਿ ਜੀ ਇਹ ਤੋਂ ਵੱਡੇ ਹੀ ਆਪਦੇ ਤੋਂ ਪੈਦਾ ਕਰਦੇ, ਸਾਫ ਸੁਥਰੇ ਕਰਦੇ ਆ।
ਠੀਕ ਹੈ ਬਾਈ।
ਹਾਂਜੀ।
ਤੇ ਦੋਨਾਂ ਦੇ ਵਿੱਚ ਜੇ ਆਪਾਂ ਗੱਲਬਾਤ ਦੇਖੀਏ ਹੀਰੇ ਤੇ ਰਾਜੇ ਦੇ ਵਿੱਚ, ਦੋਨਾਂ ਦਾ ਤੁਹਾਨੂੰ ਰਿਜ਼ਲਟਾਂ ਦੀ ਗੱਲ ਕਰੀਏ ਵੀ ਇਸ ਘੋੜੇ ਦੇ ਵਿੱਚ ਆਹ ਕੁਆਲਿਟੀ ਆਉਂਦੀ ਹੈ, ਇਹਦੇ 'ਚ ਆਹ ਆਉਂਦੀ ਆ, ਕੀ ਗੱਲਬਾਤ ਤੁਹਾਨੂੰ ਲੱਗਦੀ ਹੈ ਵੀ ਰਾਜਾ ਕੀ ਦੇ ਰਿਹਾ, ਹੀਰਾ ਕੀ ਦੇ ਰਿਹਾ?
ਦੋਨੇ ਅੱਡੋ ਅੱਡੀ ਬਈ। ਉਹਦੀ ਰਾਜੇ ਦੀ ਕੰਡੀਸ਼ਨ ਆ ਜਿਹੜੀ ਹੋਰ ਟਾਈਪ ਦੀ ਬੱਚਿਆਂ 'ਚ ਆਉਂਦੀ ਆ, ਸਫੈਦੀ ਸਫੂਦੀ ਨਿੱਕੇ ਕੰਨ ਦੇ ਉਹਦੇ ਵੀ ਬਹੁਤ ਆਉਂਦੇ ਆ।
ਹੂੰ ਹੂੰ।
ਹੀਰੇ ਦੇ ਜਿਹੜੇ ਵੱਡੇ ਬੱਚੇ ਆਉਂਦੇ ਸੋਹਣੇ ਸੁਨੱਖੇ, ਉਹਦੇ ਵੀ ਬਹੁਤ ਜ਼ਿਆਦੇ। ਦੋਨਾਂ ਦੀ ਅੱਡੋ ਅੱਡੀ ਕੁਆਲਿਟੀ ਦੇ ਬੱਚੇ ਆਉਂਦੇ ਜੀ।
ਠੀਕ ਹੈ ਬਾਈ।
ਹਾਂਜੀ ਬਈ।
ਤੇ ਬਾਕੀ ਹੀਰੇ ਦਾ ਤੁਸੀਂ ਜਿਵੇਂ ਤੋਰਾ ਤੂਰਾ ਵੀ ਵਾਹਵਾ ਰੱਖਦੇ ਹੋ ਨਾ ਸਵਾਰੀ ਸਵੂਰੀ ਵਾਸਤੇ, ਚੰਗਾ ਤੁਰਦਾ ਬਹੁਤ ਜ਼ਿਆਦਾ ਸੋਹਣਾ ਹਨਾ।
ਹਾਂਜੀ ਬਾਈ, ਵਰਜਿਸ਼ ਜੋਗਾ ਜਿੰਨਾ ਨਾ। ਹਾਂਜੀ ਬਾਈ, ਨਾਲੇ ਵਰਜਿਸ਼ ਕਰਾ ਹੋ ਜਾਂਦੀ ਉਹਦੀ, ਨਾਲੇ ਆਪਦਾ ਸ਼ੌਂਕ ਪੂਰਾ ਕਰ ਲਈਦਾ ਜੀ।
ਹੂੰ।
ਹਾਂਜੀ।
ਤੇ ਪਹਿਲਾਂ ਵੀ ਪਿੱਛੇ ਇੱਕ ਜਿਹੜੀ ਵੀਡੀਓ ਇਹਦੀ ਵਾਇਰਲ ਹੋਈ ਸੀ ਕਾਫੀ ਜ਼ਿਆਦਾ ਤੁਸੀਂ ਸਵਾਰੀ ਕਰਦਿਆਂ ਦੀ, ਤੇ ਘੋੜਾ ਉਹਦੇ ਵਿੱਚ ਦੇਖੋ ਕਿੰਨਾ ਜ਼ਿਆਦਾ ਚੰਗਾ ਤੁਰਦਾ ਹਨਾ, ਤੇ ਬਾਡੀ ਸਟਰਕਚਰ ਉਹਦਾ ਕਿੰਨਾ ਹੈਵੀ ਆ, ਉਹ ਸਾਰਾ ਮੰਨ ਲਓ ਆਪਦੇ ਆਪ ਨੂੰ ਸ਼ੋਅ ਕਰਦਾ ਹਨਾ ਘੋੜਾ।
ਹਾਂਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ। ਹਾਂਜੀ ਬਾਈ ਜੀ।
ਤੇ ਬਾਕੀ ਬਾਈ ਜਿਵੇਂ ਮੁਕਤਸਰ ਵੀ ਤੁਸੀਂ ਮਾਘੀ ਦੇ ਮੇਲੇ ਤੇ ਘੋੜਿਆਂ ਨੂੰ ਲਿਜਾਂਦੇ ਰਹਿੰਦੇ ਹੋ ਹਨਾ, ਚੰਗਾ ਰਿਸਪੌਂਸ ਹੁੰਦਾ ਉੱਥੇ?
ਹਾਂ, ਹਾਂਜੀ ਬਾਈ ਜੀ, ਲੈ ਕੇ ਜਾਣੀ, ਇੱਕ ਘੋੜਾ ਲੈ ਕੇ ਜਾਂਦੇ ਹੁੰਦੇ ਮਾਘੀ ਵਾਲੇ ਦਿਨ ਜੀ, ਹੀਰੇ ਨੂੰ ਜੀ।
ਹੂੰ। ਠੀਕ ਹੈ।
ਹਾਂਜੀ।
ਠੀਕ ਹੈ। ਪਹਿਲਾਂ ਰਾਜੇ ਨੂੰ ਵੀ ਲਿਜਾਂਦੇ ਰਹੇ?
ਪਹਿਲਾਂ ਉਹਨੂੰ ਵੀ ਲਿਜਾਂਦੇ ਰਹੇ ਜੀ, ਉਹਨੂੰ 2000 ਆਪਣਾ 12 ਦਾ ਜਨਮ ਉਹਦਾ, 13 ਤੋਂ ਸਟਾਰਟ ਕਰ ਲਏ ਦੁੱਧ ਦੰਦ ਚੋਂ, ਉਦੋਂ ਬਾਅਦ 17 ਤਾਈਂ ਉਹਨੂੰ ਪਾਉਂਦੇ ਰਹੇ ਜਦੋਂ ਤੱਕ ਸਰਕਾਰੀ ਸ਼ੋਅ ਹੈ।
ਹੂੰ ਹੂੰ।
ਕਦੇ ਕਿਤੇ ਫਸਟ ਆਉਂਦਾ ਹੁੰਦਾ ਸੀ, ਕਿਤੇ ਸੈਕਿੰਡ ਹੁੰਦਾ ਸੀ, ਬਸ 2017 ਤੱਕ ਇੱਦਾਂ ਹੀ ਆਉਂਦਾ ਰਿਹਾ ਪੋਜੀਸ਼ਨਾਂ ਦੇ ਵਿੱਚ ਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਇਹਨੂੰ ਹੀਰੇ ਨੂੰ ਨਹੀਂ ਪਾਇਆ ਕਦੇ?
ਨਹੀਂ, ਇਹਨੂੰ ਨਹੀਂ ਪਾਇਆ ਬਾਈ ਜੀ ਬਿਲਕੁਲ ਵੀ ਕਿਤੇ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈ ਜਿਵੇਂ ਸਟੱਡ ਸਰਵਿਸ ਦੇ ਵਿੱਚ ਤੁਹਾਡਾ ਜੰਪਾਂ ਜੁੰਪਾਂ ਵਾਲਾ ਟਾਈਮ ਪੀਰੀਅਡ ਦਾ ਕੀ ਹਿਸਾਬ ਰੱਖਿਆ, ਕਿਹੜੇ ਹਿਸਾਬ ਨਾਲ ਘੋੜੇ ਛੱਡਦੇ ਹੋ?
ਬਾਈ ਕੋਈ ਚੱਕਰ ਨਹੀਂ ਵੀ ਯਾਰ, ਚੈੱਕ ਕਰਾ ਕੇ ਡਾਕਟਰ ਤੋਂ ਲਿਆਵੇ ਜਿੰਨੇ ਮਰਜ਼ੀ, ਕੋਈ ਚੱਕਰ ਨਹੀਂ। ਜੰਪ ਜਿੰਨਾ ਚਿਰ ਰਹਿੰਦੀ ਨਹੀਂ ਘੋੜੀ, ਅਸੀਂ ਤਾਂ ਅੱਜ ਤੱਕ ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ ਬਾਈ।
ਹੂੰ
ਹਾਂ, ਜੇ ਕਿਸੇ ਕੋਲ ਨਹੀਂ ਕੋਈ ਡਾਕਟਰ ਹੈਗਾ ਕੋਈ, ਇੱਥੇ ਵੀ ਚੈੱਕ ਕਰਵਾ ਲਈ ਜੀ, ਡਾਕਟਰ ਹੈਗੇ ਜੀ, ਇੱਥੇ ਵੀ ਆ ਜਾਂਦੇ ਜੀ।
ਹੂੰ ਹੂੰ।
ਹਾਂਜੀ।
ਬਾਕੀ ਬਾਈ ਰਾਮਪਾਲ, ਇੱਕ ਤਾਂ ਤੁਹਾਡੇ ਦੱਸਣ ਦੀ ਗੱਲਬਾਤ ਆ, ਜਿੰਨੇ ਕੁ ਬੱਚੇ ਮੈਂ ਹੀਰੇ ਦੇ ਦੇਖੇ ਆ, ਜਿਹੜੀ ਚੀਜ਼ ਮੈਨੂੰ ਉਹਨਾਂ ਦੇ ਵਿੱਚ ਦੇਖਣ ਨੂੰ ਗੱਲਬਾਤ ਲੱਗੀ ਵੀ ਇੱਕ ਤਾਂ ਮਜ਼ਬੂਤੀ ਬਹੁਤ ਜ਼ਿਆਦਾ ਆਉਂਦੀ ਹੈ ਨਾ, ਬੋਨ ਸਟਰਕਚਰ ਹੈਵੀ ਆਉਂਦਾ, ਬਾਕੀ ਕੱਦ ਕਾਠ ਤੇ ਖੜਨੀ ਕਰਨੀ ਦੇ ਬੱਚੇ ਸ਼ੋਅ ਬਹੁਤ ਕਰਦੇ ਆ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਜਿਵੇਂ ਆਪਾਂ ਇਹਦਾ ਬਸ਼ੇਰਾ ਅੱਜ ਇੱਕ ਹੋਰ ਵੀਡੀਓ ਦੇ ਵਿੱਚ ਫਿਲਮਾਇਆ, ਜਿਹੜਾ ਆਪਣੇ ਫਾਰਮ ਦੇ ਉੱਤੇ ਤੁਸੀਂ ਤਿਆਰ ਕਰ ਰਹੇ ਹੋ ਅੱਗੇ, ਤੇ ਉਹਦੇ ਬਾਰੇ ਵੀ ਦੱਸ ਦਿਓ ਬਾਈ, ਉਹਦੀ ਕਿੰਨੀ ਉਮਰ ਹੋ ਗਈ?
ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ। ਬਾਈ ਉਹ ਬਾਈ ਜੀ 11 ਮਹੀਨੇ ਦਾ ਹੋ ਗਿਆ ਜੀ। ਉਹ ਆਪਾਂ ਲੈ ਕੇ ਆਂਦੇ, ਉਹਦੀ ਮਾਂ ਨੁਕਰੀ ਹੈ ਜੀ।
ਹੂੰ ਹੂੰ
ਉਹ ਹੈਗੀ ਆਪਣਾ ਚੜੈਕ ਘੋੜਾ ਹੁੰਦਾ ਸੀ ਰਾਣੇ ਹੋਣਾ ਕੋਲੇ, ਸਾਹੋ ਵਾਲੇ ਘੋੜੇ ਦਾ, ਉਹਦੀ ਹੈ ਜੀ ਉਹਦੀ ਮਾਂ ਹੈ ਜਿਹੜੀ।
ਹੂੰ।
ਇਹ ਆਪਣੇ ਆਪ ਇੱਧਰੋਂ ਹੀਰੇ ਦਾ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਬਾਈ।
ਤੇ ਮੰਨ ਲਓ ਇਹਨੂੰ ਅੱਗੇ ਆਪਾਂ ਤਿਆਰ ਕਰ ਰਹੇ ਹਾਂ।
ਹਾਂਜੀ, ਕੇਰਾਂ ਤਿਆਰ ਕਰ ਰਹੇ ਹਾਂ। ਹਾਂਜੀ।
ਤੇ ਦੂਜੀ ਇੱਕ ਬਾਈ ਨੁਕਰੀ ਬਸ਼ੇਰੀ ਆਪਾਂ ਹੀਰੇ ਦੀ ਹੋਰ ਫਿਲਮਾਈ ਆ ਜਿਹੜੀ।
ਹਾਂਜੀ, ਉਹ ਵੀ ਬਾਈ ਜੀ ਆਪਣੇ ਘਰ ਦੀ ਜੰਪਲਾ ਬੱਚੀ, ਆਪਣੇ ਕੋਲ ਮਨਾਖੀ ਘੋੜੀ ਹੁੰਦੀ ਸੀ ਨੁਕਰੀ, ਉਹਦੀ ਧੀ ਹੈ ਜੀ ਉਹ।
ਅੱਛਾ ਬਾਈ, ਉਹ ਕਿੰਨੇ ਚਿਰ ਦੀ ਹੋ ਗਈ ਵੀਰੇ ਹੁਣ?
ਹਾਂਜੀ ਬਾਈ। ਉਹ ਬਾਈ ਜੀ ਦੋ ਦੰਦ ਲੱਗ ਗਈ ਹੈ ਜੀ।
ਠੀਕ ਆ।
ਹਾਂਜੀ।
ਤੇ ਹੁਣ ਇਸ ਵਕਤ ਮੇਰਾ ਖਿਆਲ ਆ ਗੱਭਣ ਆ ਘੋੜੀ?
ਹਾਂ, ਗੱਭਣ ਆ ਜੀ, 5-6 ਮਹੀਨੇ ਦੀ ਗੱਭਣ ਵੀ ਹੈ ਜੀ ਉਹ।
ਠੀਕ ਆ।
ਹਾਂਜੀ।
ਤੇ ਰਾਮਪਾਲ ਬਾਈ, ਉਹਦੀ ਹਾਈਟ ਕਿੰਨੀ ਹੋਣੀ ਆ ਬਸ਼ੇਰੀ ਦੀ?
ਉਹਦੀ Height-63 inch ਹੈ ਜੀ ਉਹਦੀ।
ਠੀਕ ਹੈ।
ਹਾਂਜੀ
ਵੈਸੇ ਜਿਵੇਂ ਆਪਾਂ ਗੱਲ ਪਹਿਲਾਂ ਕਰਕੇ ਹਟੇ ਆ, ਬੋਡੀ ਸਟਰਕਚਰ ਉਹਦਾ ਵੀ ਬਹੁਤ ਜ਼ਿਆਦਾ ਖੁੱਲ੍ਹਾ ਤੇ ਸ਼ੋਅ ਬਹੁਤ ਕਰਦੀ ਹੈ।
ਜੀ। ਹਾਂਜੀ ਬਾਈ, ਮਜ਼ਬੂਤ।
ਜਦੋਂ ਪਹੀ ਤੇ ਕੱਢੀ ਸੀ ਦੇਖੋ ਆਪਾਂ, ਤੇ ਆਪਦੇ ਆਪ ਨੂੰ ਪ੍ਰੈਜੈਂਟ ਬਹੁਤ ਵਧੀਆ ਕੀਤਾ।
ਹਾਂਜੀ ਬਾਈ ਜੀ।
ਜਿਵੇਂ ਆਪਾਂ ਦੇਖਦੇ ਹਾਂ ਵੀ ਸ਼ੋਆਂ ਦੇ ਵਿੱਚ ਜਿਹੜੀ ਖੂਬਸੂਰਤੀ ਮਾਰਵਾੜੀ ਜਾਨਵਰ ਦੇ ਵਿੱਚ ਦੇਖੀ ਜਾਂਦੀ ਹੈ ਜਾਂ ਉਹਨਾਂ ਨੂੰ ਤੋਰ ਕੇ ਦੇਖਿਆ ਜਾਂਦਾ, ਉਹ ਚੀਜ਼ ਵਾਸਤੇ ਤੁਸੀਂ ਦੇਖੋ ਵੀ ਕਿੰਨਾ ਅਗਰੈਸ਼ਨ ਸ਼ੋਅ ਕਰਦੀ ਹੈ ਨਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਠੀਕ ਹੈ ਬਾਈ। ਤੇ ਇੱਕ ਤੁਹਾਨੂੰ ਹੋਰ ਬਾਈ ਵਧਾਈਆਂ ਦੇਵਾਂਗੇ, ਜਿਹੜੀ ਤੁਹਾਡੇ ਫਾਰਮ ਦੇ ਉੱਤੇ ਨਵੀਂ ਘੋੜੀ ਆਈ ਆ, ਬੇਤਾਬ ਘੋੜੇ ਦੀ ਮਾਂ, ਬੜੇ ਫੇਮਸ ਨੁਕਰੇ ਘੋੜੇ ਬੇਤਾਬ ਦੀ ਮਾਂ ਵੀ ਤੁਸੀਂ ਲੈ ਕੇ ਆਏ ਹੋ, ਉਹਦੇ ਵਾਸਤੇ ਤੁਸੀਂ ਵਧਾਈ ਦੇ ਹੱਕਦਾਰ ਹੋ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਉਹਦੇ ਬਾਰੇ ਸਾਨੂੰ ਦੱਸੋ ਵੀ ਉਹਦਾ ਸਬੱਬ ਤੁਹਾਡਾ ਕਿਵੇਂ ਬਣਿਆ ਸੀ ਲਿਆਉਣ ਦਾ?
ਹਾਂਜੀ ਬਾਈ ਜੀ, ਤੁਹਾਨੂੰ ਵੀ। ਉਹ ਜੀ ਬਾਈ ਤਾਰੇ ਕੋਲੇ ਸੀਗੀ ਮਾੜੀ ਮੁਸਤਫਾ, ਉਹਨਾਂ ਤੋਂ ਲਈ ਹੈ ਜੀ।
ਹੂੰ।
ਉਹਦਾ ਪਹਿਲਾਂ ਮਨ ਨਹੀਂ ਸੀਗਾ ਵੇਚਣ ਦਾ, ਇਹ ਬਾਈ ਜੱਸੀ ਬੈਠੇ ਸਮਾਧ ਤੋਂ, ਇਹਨਾਂ ਨੇ ਸਾਨੂੰ ਲੈ ਕੇ ਦਿੱਤੀ ਜੀ।
ਠੀਕ ਹੈ ਬਾਈ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਉਹ ਸਾਨੂੰ ਘੋੜੀ ਲੈ ਕੇ ਦਿੱਤੀ ਜੀ।
ਠੀਕ ਹੈ ਬਾਈ।
ਹਾਂਜੀ।
ਇਹ ਕੁਦਰਤੀ ਫਿਰ ਸਬੱਬ ਬਣ ਗਿਆ ਉਹਨਾਂ ਦਾ।
ਹਾਂਜੀ, ਕੁਦਰਤੀ ਬਣ ਗਿਆ ਜੀ। ਹਾਂਜੀ।
ਵੈਸੇ ਬਾਈ ਦੇ ਨਾਲ ਤਾਂ, ਤਾਰੇ ਨਾਲ ਤਾਂ ਤੁਹਾਡੀ ਪਹਿਲਾਂ ਤੋਂ ਵੀ ਚਲੋ ਵਧੀਆ ਚੰਗੀ ਲਿਹਾਜ਼ ਆ ਹਨਾ।
ਹਾਂਜੀ ਹਾਂਜੀ ਬਾਈ। ਹਾਂਜੀ ਬਾਈ ਜੀ। ਉਹਦਾ ਜੀ ਇੱਕ ਤਾਂ ਬਤਾਵ ਜੋ ਅੰਕਲ ਜਸਪਾਲ ਕੋਲ ਸੀ, ਉਹ ਵੀ ਇਸੇ ਘੋੜੀ ਦੇ ਪੇਟੋਂ ਜੰਮਿਆ ਜੀ।
ਹੂੰ। ਹੂੰ।
ਇੱਕ ਸੁਰਿੰਦਰ ਵਿਰਕ ਕੋਲੇ ਵੀਰ ਘੋੜਾ ਏ, ਉਹ ਵੀ ਇਸੇ ਘੋੜੀ ਦਾ ਬੱਚਾ ਜੀ।
ਹੂੰ।
ਫਿਰ ਇਹਦੇ ਦੋ ਤਿੰਨ ਬੱਚੇ ਜੀ ਹੋਰ ਸੀਗੇ ਨੁਕਰੇ ਬੱਚੇ ਇੱਥੇ ਤਾਰੇ ਉਹਨਾਂ ਕੋਲ ਜੰਮੇ, ਉਹ ਪਾਸੇ ਪਾਸੇ ਚਲੇ ਗਏ ਜੀ।
ਹੂੰ।
ਤੇ ਬੱਚੀਆਂ ਵੀ ਇਹਦੀਆਂ ਚੰਗੀਆਂ ਘੋੜੀਆਂ ਬਣੀਆਂ ਜੀ। ਆਪ ਇਹ ਘੋੜੀ ਹੈਗੀ ਹੈ ਆਪਣਾ ਜੋ ਰੌਕੀ ਸੱਬੇ ਵਾਲਾ ਘੋੜਾ ਸੀ, ਉਹਦੀ ਧੀ ਹੈ ਜੀ ਇਹ।
ਠੀਕ ਹੈ ਬਾਈ।
ਹਾਂਜੀ ਬਾਈ।
ਉਹ ਵੀ ਬੜਾ ਫੇਮਸ ਘੋੜਾ ਹੋਇਆ ਬਾਈ, ਉਹਨੇ ਵੀ ਬੜੀ ਆਪਦੀ ਬਲੱਡ ਲਾਈਨ ਵੱਖਰੀ ਚਲਾਈ ਸੀ ਨਾ।
ਹਾਂ ਹਾਂਜੀ, ਆਪਦੇ ਟਾਈਮ ਦੇ ਵਿੱਚ ਪੂਰਾ ਘੋੜਾ ਉਹ ਚੱਲਦਾ ਸੀ ਜਦੋਂ ਉਹਨਾਂ ਟਾਈਮਾਂ ਜਦੋਂ ਘੋੜਾ ਸੀਗਾ ਜੀ ਉਹ।
ਹੂੰ।
ਹਾਂਜੀ।
ਤੇ ਬਾਈ ਕਿੰਨੀ ਕੁ ਉਮਰ ਹੋ ਗਈ ਹੋਣੀ ਹੈ ਇਸ ਘੋੜੀ ਦੀ?
ਇਹ ਘੋੜੀ ਦੀ ਜੀ 12-13 ਕੁ ਸਾਲ ਉਮਰ ਹੈ ਜੀ, 12-13 ਸਾਲ ਬਾਈ ਮਿੰਟੂ ਨੇ ਦੱਸੀ ਹੈ ਜੀ। ਉਹਨਾਂ ਦੇ ਘਰ ਦੀ ਮੇਰਾ ਜੰਪਲ ਆ ਇਹ, ਉਹਨਾਂ ਨੇ 12-13 ਸਾਲ ਉਮਰ ਦੱਸੀ ਹੈ ਜੀ।
ਠੀਕ ਹੈ। ਠੀਕ ਹੈ ਬਾਈ।
ਹਾਂਜੀ ਬਾਈ।
ਤੇ ਬਾਕੀ ਦੇਖੋ ਜਿਵੇਂ 12-13 ਸਾਲ ਹੋ ਗਈ ਘੋੜੀ ਦੀ ਉਮਰ, ਪਰ ਹਾਲੇ ਵੀ ਕਰੰਟ ਆ ਜਿਹੜਾ ਵਛੇਰੀਆਂ ਨਾਲ ਦਾ ਹਨਾ।
ਹਾਂਜੀ ਬਾਈ ਜੀ। ਹਾਂਜੀ, ਹਜੇ ਵੀ ਨਹੀਂ ਤਾਂ ਜੀ ਉਮਰ 'ਚ ਜਾ ਕੇ ਕੋਈ ਘੋੜੀ ਪੱਬੀਆਂ ਤੋਂ ਲੂਜ ਕੋਈ ਕਿਤੋਂ ਕੁਛ ਕਰ ਜਾਂਦੀ ਹੈ, ਹਜੇ ਵੀ ਬਿਲਕੁਲ ਬਸ਼ੇਰੀਆਂ ਵਰਗੀ ਪਈ ਜੀ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਹੈ ਜੀ।
ਹੂੰ। ਹੂੰ।
ਹਾਂਜੀ
ਇੱਕ ਚੀਜ਼ ਹੋਰ ਦੇਖਿਆ ਬਾਈ, ਮੰਨ ਲਓ ਵੀ ਜਿਹੜਾ ਕੰਨ ਬੇਤਾਬ ਦੇ ਲੱਗਿਆ ਸੀ ਸੇਮ ਉਹੀ ਕੰਨ ਆ ਘੋੜੀ ਦਾ ਹਨਾ।
ਜੀ। ਹਾਂਜੀ, ਉਹੀ ਕੰਨ ਘੋੜੀ ਦੇ ਲੱਗਾ ਜੀ।
ਡਿੱਟੋ। ਬਣਤਰਾਂ ਘੋੜੀ ਦੀਆਂ ਬਹੁਤ ਜ਼ਿਆਦਾ ਚੰਗੀਆਂ ਨੇ, ਬਰੀਡਿੰਗ ਵਾਲੀ ਚੰਗੀ ਘੋੜੀ ਆ ਬਾਈ।
ਹਾਂਜੀ ਬਾਈ ਜੀ।
ਰਾਮਪਾਲ ਬਾਈ, ਫਿਰ ਇਹਦਾ ਅੱਗੇ ਤੁਸੀਂ ਕੀ ਵਿਚਾਰ ਬਣਾਇਆ, ਬਰੀਡਿੰਗ ਵਾਸਤੇ ਲਈ ਆ ਘੋੜੀ ਆਪਾਂ ਜੀ?
ਹਾਂਜੀ ਹਾਂਜੀ। ਹਾਂਜੀ, ਬਰੀਡਿੰਗ ਵਾਸਤੇ ਹੀ ਲਈ ਹੈ ਜੀ। ਜੇ ਕੋਈ ਕਿਤੇ ਚੰਗੇ ਰੁਪਈਏ ਮਿਲਣਗੇ ਤੇ ਆਪਾਂ ਦੇ ਵੀ ਦੇਵਾਂਗੇ ਜੀ।
ਹੂੰ।
ਆਪਣੇ ਕੋਲ ਘਰੇ ਅੱਗੇ ਵੀ ਘੋੜੀਆਂ ਹੈਗੀਆਂ।
ਅੱਛਾ, ਠੀਕ ਹੈ।
ਹਾਂਜੀ
ਕਈ ਵਾਰ ਐਂ ਹੁੰਦਾ ਨਾ ਬਾਈ, ਕੁਦਰਤੀ ਕਿਸੇ ਭਰਾ ਦਾ ਮਨ ਹੁੰਦਾ ਵੀ ਚੰਗੀ ਜਿਹੜੀ ਘੋੜੀ ਨੇ ਚੰਗਾ ਆਪਦੇ ਆਪ ਨੂੰ ਕਰਕੇ ਦਿਖਾਇਆ ਪ੍ਰੈਜੈਂਟ ਬਰੀਡਿੰਗ ਦੇ ਵਿੱਚ, ਭਰਾਵਾਂ ਦੇ ਵਿਚਾਰ ਹੁੰਦੇ ਆ ਵੀ ਜਿਹਦੇ ਐਡੇ ਤਕੜੇ ਚੰਗੇ ਚੰਗੇ ਸਾਹਣ ਘੋੜੇ ਬਣੇ ਖੜੇ ਆ, ਵੀ ਆਪਾਂ ਕੋਈ ਉਹੋ ਜਿਹੀ ਘੋੜੀ ਲੈਣੀ ਆ, ਤਾਂ ਕਈ ਵਾਰ ਕਿਸੇ ਭਰਾ ਦਾ ਵਿਚਾਰ ਹੁੰਦਾ ਤਾਂ ਤੁਹਾਡੇ ਨਾਲ ਗੱਲਬਾਤ ਕਰ ਸਕਦਾ।
ਜੀ। ਹਾਂਜੀ ਬਾਈ ਜੀ। ਠੀਕ। ਹਾਂਜੀ ਬਾਈ ਜੀ। ਕੋਈ ਗੱਲ ਨਹੀਂ ਜੀ, ਆਪਣੇ ਨਾਲ ਫੋਨ 'ਤੇ ਗੱਲ ਕਰ ਸਕਦੇ ਜੀ। ਹਾਂ, ਜਾ ਕੇ ਨਹੀਂ ਤਾਂ ਆਪਾਂ ਤਾਂ ਜਿਹਨੂੰ ਮਿਲਾ ਹੀ ਦੇਣਾ, ਜਦੋਂ ਹੀਟ 'ਚ ਆਊਗੀ ਮੇਟ ਕਰਾ ਦੇਣਾ।
ਠੀਕ ਹੈ ਬਾਈ।
ਇਸ ਵਕਤ ਖਾਲੀ ਆ।
ਹੂੰ।
ਜੇ ਕਿਸੇ ਨੇ ਹੁੰਦਾ ਆਪਦੇ ਘੋੜੇ ਤੋਂ ਜਾ ਕੇ ਮੇਟ ਕਰਾਉਣੀ ਆ ਕੁਛ ਵੀ ਆ ਲਿਆ ਸਕਦਾ ਜੀ, ਆਪਾਂ ਦੇ ਵੀ ਦੇਵਾਂਗੇ, ਕੋਈ ਗੱਲ ਨਹੀਂ।
ਹੂੰ। ਠੀਕ ਹੈ ਬਾਈ।
ਹਾਂਜੀ ਬਾਈ।
ਠੀਕ ਹੈ, ਠੀਕ ਹੈ ਬਾਈ।
ਤੇ ਬਾਈ ਇੱਧਰਲੇ ਪਾਸੇ ਆਪਣੇ ਨਾਲ ਮਨਪ੍ਰੀਤ ਬੈਠਾ। ਹੋਰ ਬਾਈ ਮਨਪ੍ਰੀਤ ਕਿਵੇਂ ਹੋ ਜੀ?
ਹਾਂਜੀ ਹਾਂਜੀ ਬਾਈ ਜੀ।
ਵਧੀਆ ਭਰਾ, ਠੀਕ ਠਾਕ, ਆਪਣੇ ਸੁਣਾਓ।
ਤੇ ਬਹੁਤ ਵਧੀਆ ਜੀ। ਬਾਈ ਮਨਪ੍ਰੀਤ ਬਾਰੇ ਵੀ ਮੈਂ ਤੁਹਾਨੂੰ ਦੱਸ ਦਿਆਂ ਵੀ ਬਾਈ ਵੀ ਕਾਫੀ ਲੰਮੇ ਸਮੇਂ ਤੋਂ ਘੋੜਿਆਂ ਦਾ ਜਿਹੜਾ ਕੰਮਕਾਰ ਕਰਦਾ ਗਾ ਤੇ ਬਹੁਤ ਚੰਗੀਆਂ ਚੰਗੀਆਂ ਜਾਨਵਰ ਬਾਈ ਦੇ ਕੋਲੇ, ਮਾੜਾ ਮੋਟਾ ਨਾਲ ਸੇਲ ਪਰਚੇਜ ਦਾ ਕੰਮ ਵੀ ਬਾਈ ਦਾ ਚੱਲਦਾ ਰਹਿੰਦਾ ਤੇ ਬਰੀਡਿੰਗ ਵਾਲੀਆਂ ਬਹੁਤ ਚੰਗੀਆਂ ਘੋੜੀਆਂ ਬਾਈ ਦੇ ਫਾਰਮ ਦੇ ਉੱਤੇ ਰੱਖੀਆਂ ਹੋਈਆਂ ਨੇ ਪਿੰਡ ਖੇਮੂਆਂ ਨੇ। ਤੇ ਬਾਈ ਮਨਪ੍ਰੀਤ, ਇਸ ਵਕਤ ਹੁਣ ਤੁਹਾਡੇ ਕੋਲੇ ਫਾਰਮ ਦੇ ਉੱਤੇ ਕਿੰਨੇ ਜਾਨਵਰ ਆ ਜੀ?
ਚਾਰ ਜਾਨਵਰ ਆ ਜੀ ਆਪਣੇ ਕੋਲੇ ਫਾਰਮ ਦੇ।
ਅੱਛਾ ਅੱਛਾ ਬਾਈ, ਤੇ ਜ਼ਿਆਦਾ ਫੋਕਸ ਬਾਈ ਤੁਹਾਡਾ ਫਿਰ ਬਰੀਡਿੰਗ ਤੇ ਆ ਜਾਂ ਮਾੜਾ ਮੋਟਾ ਸੇਲ ਪਰਚੇਜ ਦਾ ਵੀ ਨਾਲ ਚੱਲੀ?
ਹਾਂਜੀ। ਨਹੀਂ ਬਾਈ, ਮਾੜਾ ਮੋਟਾ ਨਹੀਂ, ਪੂਰਾ ਹੀ ਆ।
ਅੱਛਾ, ਠੀਕ ਆ ਬਾਈ।
ਹਾਂਜੀ।
ਤੇ ਜੇ ਕੋਈ ਭਰਾ ਚਾਹੇ ਤਾਂ ਇਸ ਵਕਤ ਵੀ ਕੋਈ ਫਾਰਮ ਦੇ ਉੱਤੇ ਖੜੇ ਆ ਜਾਨਵਰ, ਤੁਹਾਡੇ ਨਾਲ ਸੰਪਰਕ ਕਰ ਸਕਦੇ?
ਹਾਂਜੀ, ਹੈਗੇ ਆ ਜੀ ਜਾਨਵਰ ਜੀ। ਬਾਕੀ ਕੁਛ ਲਏ ਵੇ ਆ, ਉਹ ਇੱਕ ਦੋ ਦਿਨਾਂ ਤੱਕ ਨੁਕਰੀਆਂ ਆ ਜਾਣਗੀਆਂ।
ਠੀਕ ਆ ਬਾਈ,
ਮੇਲੇ ਵਾਸਤੇ ਜਾਨਵਰ ਲਈ ਜਾਂਦੇ ਆ ਜੀ ਹੁਣ ਮਾਘੀ ਮੇਲੇ ਮੌਕੇ।
ਠੀਕ ਠੀਕ ਆ ਬਾਈ। ਤੇ ਬਾਈ ਇੱਕ ਗੱਲਬਾਤ ਮੈਨੂੰ ਤੁਹਾਡੇ ਬਾਰੇ ਬੜੀ ਖਾਸ ਲੱਗਦੀ ਹੁੰਦੀ ਹੈ ਵੀ ਚਲੋ ਤੁਸੀਂ ਵੈਸੇ ਜੌਬ ਕਰਦੇ ਹੋ ਨਾ, ਡਿਊਟੀ ਦਾ ਤੁਹਾਡਾ ਸ਼ਡਿਊਲ ਬਿਜੀ ਹੁੰਦਾ, ਪਰ ਫਿਰ ਵੀ ਤੁਹਾਨੂੰ ਸ਼ੌਂਕ ਹੋਣ ਕਰਕੇ ਤੇ ਤੁਸੀਂ ਜਾਨਵਰਾਂ ਨਾਲ ਕਾਫੀ ਲਗਾਅ ਰੱਖਦੇ ਹੋ, ਮੇਲਿਆਂ ਮੰਡੀਆਂ ਤੇ ਵੀ ਜਾਂਦੇ ਹੋ ਹਨਾ।
ਹਾਂਜੀ। ਹਾਂਜੀ।
ਤੇ ਟਾਈਮ ਦੇ ਵਿੱਚੋਂ ਟਾਈਮ ਕਿਵੇਂ ਕੱਢਦੇ ਹੋ ਮਨਪ੍ਰੀਤ ਬਾਈ, ਮੈਨੇਜ ਕਿਵੇਂ ਕਰਦੇ ਹੋ ਫਿਰ?
ਹਾਂਜੀ। ਹਾਂਜੀ ਬਾਈ, ਸੈਟਰਡੇ ਸੰਡੇ ਦੀ ਛੁੱਟੀ ਹੁੰਦੀ ਹੈ ਦਫ਼ਤਰੋਂ, ਉਸ ਦਿਨ ਆਪਦਾ ਕਰ ਲਈਦਾ ਜੀ ਜਾਨਵਰਾਂ ਦੇ ਨਾਲ।
ਠੀਕ ਹੈ ਬਾਈ, ਠੀਕ ਹੈ ਜੀ ਬਾਈ, ਠੀਕ ਹੈ, ਠੀਕ ਹੈ ਬਾਈ।
ਹਾਂਜੀ। ਹਾਂਜੀ।
ਤੇ ਬਾਕੀ ਭਰਾਵਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਤੁਸੀਂ ਡਿਊਟੀ ਤੇ ਹੁੰਦੇ ਹੋਏ ਵੀ ਫਿਰ ਵੀ ਜਾਨਵਰ ਨਾਲ ਰੱਖਿਆ ਇੱਕ ਸਹਾਇਕ ਦੇ ਬਾਈ?
ਸ਼ੌਂਕ ਆ ਬਈ ਉਹ।
ਹਾਂ ਬਿਲਕੁਲ।
ਹਾਂ।
ਤੇ ਆਪਣੇ ਵੀ ਬਾਈ ਮਨਪ੍ਰੀਤ ਫਿਰ ਪੁਰਾਣੇ ਪਰਿਵਾਰ ਦੇ ਵਿੱਚ ਹੀ ਰੱਖਦੇ ਰਹੇ ਆ ਬਾਪੂ ਹੁਣੀ?
ਹਾਂਜੀ, ਪਹਿਲਾਂ ਤਾਇਆ ਜੀ ਸੀਗੇ ਜੀ ਮੇਰੇ, ਉਹ ਰੱਖਦੇ ਰਹੇ, ਫਿਰ ਮੈਨੂੰ ਸ਼ੌਂਕ ਪੈ ਗਿਆ ਜੀ।
ਠੀਕ ਹੈ ਬਾਈ,
ਹੁਣ ਆਪਣੇ 2002 ਤੋਂ ਮੈਨੂੰ ਸ਼ੌਂਕ ਹੈ ਜੀ, ਉਦੋਂ ਦਾ ਆਪਾਂ ਜਾਨਵਰ ਰੱਖਦੇ ਹਾਂ।
ਠੀਕ ਹੈ ਜੀ ਬਾਈ। ਤੇ ਇਸ ਵਕਤ ਕੋਈ ਸੇਲ ਵਾਲੇ ਜਾਨਵਰ ਫਾਰਮ ਦੇ ਉੱਤੇ ਕਿੰਨੇ ਕਾ?
ਹਾਂਜੀ। ਹੈਗੇ ਆ ਜੀ। ਦੋ ਆ ਜੀ ਜਾਨਵਰ ਇਸ ਵਕਤ ਸੇਲ ਵਾਲੇ।
ਠੀਕ ਹੈ ਬਾਈ, ਕਿਹੜੇ ਕਿਹੜੇ ਆ ਜੀ?
ਹਾਂਜੀ। ਇੱਕ ਨੁਕਰੀ ਘੋੜੀ ਹੈ ਜੀ, 63 ਇੰਚ ਹਾਈਟ ਦੀ ਜੀ, ਅਤੇ ਇੱਕ ਵਛੇਰੀ ਹੈ ਜੀ ਮਾਰਵਾੜੀ।
ਹੂੰ, ਠੀਕ ਹੈ ਬਾਈ, ਠੀਕ ਹੈ ਬਾਈ।
ਹਾਂਜੀ।
ਮਨਪ੍ਰੀਤ ਵੀਰੇ, ਤੁਸੀਂ ਆਪਦਾ ਥੋੜ੍ਹਾ ਨਾ ਕੰਟੈਕਟ ਨੰਬਰ ਮੈਂਸ਼ਨ ਕਰ ਦਿਓ, ਜੇ ਕੋਈ ਭਰਾ ਤੁਹਾਡੇ ਨਾਲ ਸੰਪਰਕ ਕਰਨਾ ਚਾਹੁੰਦਾ ਹੋਇਆ, ਜਾਨਵਰ ਲੈਣੇ ਹੋਵੇ ਤਾਂ ਗੱਲਬਾਤ ਕਰ ਲੈ।
ਵੈਸੇ ਤਾਂ ਜੀ ਮੇਰਾ ਤਕਰੀਬਨ ਸਾਰਿਆਂ ਕੋਲੇ ਨੰਬਰ ਹੈਗਾ ਹੀ ਆ, 97800 65508 ਜੀ।
ਠੀਕ ਹੈ ਜੀ ਬਾਈ, ਹਾਂਜੀ, ਠੀਕ ਹੈ ਜੀ ਬਾਈ, ਧੰਨਵਾਦ ਬਾਈ।
ਹਾਂਜੀ। ਹਾਂਜੀ। ਓਕੇ।
ਤੇ ਬਾਈ ਰਾਮਪਾਲ,
ਹਾਂਜੀ ਬਾਈ ਜੀ।
ਮੰਨ ਲਓ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਟ੍ਰੈਂਡ ਚੱਲ ਰਿਹਾ ਹਨਾ, ਚਲੋ ਕਈ ਭਰਾ ਜ਼ਿਆਦਾ ਥੋੜ੍ਹਾ ਜਿਹਾ ਦਿਲਚਸਪੀ ਮਾਰਵਾੜੀ ਵਾਲੇ ਪਾਸੇ ਰੱਖਦੇ ਆ ਤੇ ਕਈ ਨੁਕਰੇ ਵਾਲੇ ਪਾਸੇ, ਜਿਹੜੇ ਪੁਰਾਣੇ ਬੰਦੇ ਜੁੜੇ ਵੇ ਆ ਉਹ ਉਸੇ ਤਰ੍ਹਾਂ ਹੀ ਟਿਕੇ ਵੇ ਆ ਨੁਕਰੇ ਵਾਲੇ ਪਾਸੇ ਹਨਾ।
ਜੀ। ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਜੇ ਆਪਾਂ ਨੁਕਰੇ ਬਾਰੇ ਆਉਣ ਵਾਲੇ ਸਮੇਂ ਦੀ ਗੱਲਬਾਤ ਕਰੀਏ, ਤੁਹਾਨੂੰ ਕਿਵੇਂ ਲੱਗਦਾ ਬਾਈ?
ਆਪਣਾ ਜੀ ਇੱਧਰ ਬਾਈ ਜੀ ਪਹਿਲਾਂ ਤੋਂ ਹੀ ਆਪਣਾ ਨੁਕਰੇ ਤੇ ਚੰਬੇ ਵਾਲੇ ਪਾਸੇ ਮਾਹੌਲ, ਆਪਾਂ ਉਸੇ ਪਾਸੇ ਟਿਕੇ ਹੋਣੇ ਜੀ, ਉਹ ਵੀ ਬਹੁਤ ਵਧੀਆ ਜੀ।
ਹੂੰ
ਜਿਨ੍ਹਾਂ ਬੰਦਿਆਂ ਦੇ ਮਾਲਵਾੜੀ ਜਾਨਵਰ ਰੱਖੇ ਉਹ ਵੀ ਚੰਗੇ ਆ ਜੀ, ਤੇ ਜਿੱਧਰ ਜਿਹੜੇ ਨੁਕਰੇ ਵਾਲੇ ਪਾਸੇ ਪਏ ਨੁਕਰੇ ਵਾਲਾ ਪਾਸਾ ਵੀ ਚੰਗਾ ਜੀ।
ਹੂੰ ਨਹੀਂ, ਤੁਹਾਨੂੰ ਫਰਕ ਕੀ ਲੱਗਦਾ ਦੋਨਾਂ ਗੱਲਾਂ ਦੇ ਵਿੱਚ, ਜੇ ਕੋਈ ਆਪਾਂ ਨਵੇਂ ਰੱਖਣ ਵਾਲੇ ਭਰਾਵਾਂ ਨੂੰ ਵੈਸੇ ਕੋਈ ਸੁਝਾਅ ਦੇ ਤੌਰ ਤੇ ਵੀ?
ਹਾਂਜੀ, ਜਿਹੜਾ ਮਾਲਵਾੜੀ ਜਾਨਵਰ ਆ ਥੋੜਾ ਜਿਹਾ ਚੰਗਾ ਜਾਨਵਰ, ਚੰਗੇ ਘੋੜਿਆਂ ਦਾ ਜਿਹੜਾ ਥੋੜਾ ਜਿਹਾ ਜ਼ਿਆਦਾ ਮੁੱਲ ਤੋਂ ਸਟਾਰਟ ਹੁੰਦਾ, ਜਿਹੜਾ ਨੁਕਰਾ ਜਾਨਵਰ ਆ ਥੋੜਾ ਜਿਹਾ ਹਾਂਜੀ ਹੌਲੇ ਭਾਅ ਤੋਂ ਸਟਾਰਟ ਹੋ ਜਾਂਦਾ, ਜ਼ਿਮੀਂਦਾਰ ਦੇ ਹਰ ਇੱਕ ਦੇ ਵੱਸ ਦਾ ਰੋਗ ਹੈ ਜੀ।
ਹੌਲੇ ਭਾਅ ਤੋਂ ਵੀ ਬੰਦਾ। ਹੂੰ ਹੂੰ ਆ ਕਈ ਵਾਰ ਕੋਈ ਪਹਿਲੀ ਵਾਰ ਰੱਖਣ ਵਾਲਾ ਭਰਾ ਜਿਹਨੇ ਪੈਸੇ ਘੱਟ ਲਾਉਣੇ ਆ, ਤਾਂ ਕੋਈ ਚੰਬੀ ਘੋੜੀ ਤੋਂ ਵੀ ਜਾਂ ਨਰਮ ਗਰਮ ਕੋਈ ਘੱਟ ਹਾਈਟ ਵਾਲੀ ਨੁਕਰੀ ਘੋੜੀ ਤੋਂ ਵੀ ਕੋਈ ਸਟਾਰਟਿੰਗ ਕਰ ਸਕਦਾ।
ਹਾਂਜੀ ਬਾਈ ਜੀ। ਹਾਂਜੀ, ਚੰਬੀ ਘੋੜੀ ਜਾਂ ਹਾਂਜੀ ਨੁਕਰੀ ਘੋੜੀ ਜਾਂ ਨੁਕਰੀ ਬਸ਼ੇਰੀ, ਹਾਂਜੀ ਬਸ ਕੁਛ ਵੀ ਰੱਖ ਲਏ, ਸਾਰੀਆਂ ਹੀ ਚੰਗੀ ਚੀਜ਼ ਹੈ ਜੀ।
ਹੂੰ ਮਾਰਵਾੜੀ ਦਾ ਥੋੜਾ ਜਿਹਾ ਐਂ ਆ ਵੀ ਚੰਗੇ ਪੈਸੇ ਲਾ ਕੇ ਜਾਨਵਰ ਸਟਾਰਟਿੰਗ ਦੇ ਵਿੱਚ ਰੱਖਣਾ ਪੈਂਦਾ।
ਹਾਂਜੀ ਬਾਈ ਜੀ, ਚੰਗਾ ਜਾਨਵਰ ਫਿਰ ਚੰਗੇ ਪੈਸਿਆਂ 'ਚ ਹੀ ਮਿਲਦਾ ਜੀ।
ਬਿਲਕੁਲ ਬਾਈ।
ਹਾਂਜੀ।
ਤੇ ਰਾਮਪਾਲ ਵੀਰੇ, ਇੱਕ ਤਾਂ ਤੁਸੀਂ ਆਪਦਾ ਕੰਟੈਕਟ ਨੰਬਰ ਮੈਂਸ਼ਨ ਕਰ ਦਿਓ।
ਮੇਰਾ ਨੰਬਰ ਆ ਬਾਈ ਜੀ 94633 46545।
ਠੀਕ ਹੈ ਬਾਈ।
ਹਾਂਜੀ ਬਾਈ ਜੀ।
ਬਾਈ ਜਿਵੇਂ ਤੁਸੀਂ ਜ਼ਿਆਦਾ ਬਰੀਡਿੰਗ ਦੇ ਉੱਤੇ ਤੁਹਾਡਾ ਫੋਕਸ ਕੀਤਾ ਵਿਆ ਹਨਾ, ਘਰੇ ਵੀ ਬਰੀਡਿੰਗ ਵਾਸਤੇ ਘੋੜੀਆਂ ਰੱਖੀਆਂ ਵੀਆਂ ਨੇ, ਤੇ ਮਾੜਾ ਮੋਟਾ ਬਾਈ ਬੱਚੇ ਤੁਸੀਂ ਬਾਹਰੋਂ ਵੀ ਲੈ ਲੈਂਦੇ ਹੋ ਜਾਂ ਵੀ ਘਰੇ ਹੀ ਤਿਆਰ ਕਰਦੇ ਹੋ ਆਪਦੀਆਂ ਘੋੜੀਆਂ ਦੇ ਸੂਏ ਲੈ ਕੇ?
ਜੀ ਬਾਈ। ਹਾਂਜੀ ਬਾਈ ਜੀ। ਹਾਂਜੀ ਬਾਈ। ਅਸੀਂ ਬਾਈ ਘਰੋਂ ਵੀ ਬੱਚੇ ਪੈਦਾ ਕਰਕੇ ਵੇਚਦੇ ਹਾਂ, ਬਾਹਰੋਂ ਵੀ ਜਿਹੜਾ ਆਪਦੇ ਘੋੜਿਆਂ ਦੇ ਬੱਚੇ ਆ ਚੰਗੇ ਬਣਦੇ ਆ, ਕੱਦ ਕਾਠ ਵਾਲਾ ਬੱਚਾ ਜਾਂ ਸਾਰੇ ਹਰੇਕ ਹੀ ਕੱਦ ਕਾਠ ਕਰਦੇ ਆ ਆਪਣੇ ਘੋੜਿਆਂ ਦੇ ਬੱਚੇ, ਅਸੀਂ ਉਹਨਾਂ ਨੂੰ ਵੀ ਪਹਿਲ ਦਿੰਦੇ ਹਾਂ ਜੀ, ਉਹ ਵੀ ਬੱਚੇ ਲੈ ਲਈਦੇ ਚੰਗੇ ਰੇਟਾਂ 'ਤੇ ਹੀ। ਇਹਨਾਂ ਘੋੜਿਆਂ ਦੇ ਜਿਹਨਾਂ ਨੂੰ ਪਤਾ ਜੀ, ਜਿਨ੍ਹਾਂ ਦੇ ਘਰੇ ਜੰਮੇ ਕੀਤੇ ਆ, ਚੰਗੇ ਰੇਟਾਂ 'ਤੇ ਹੀ ਬੱਚੇ ਵਿਕਦੇ ਜੀ ਇਹਨਾਂ ਦੇ, ਚੰਗੇ ਰੇਟ 'ਤੇ ਹੀ ਲੈਣਾ ਪੈਂਦਾ, ਚੰਗੇ ਰੇਟ 'ਤੇ ਹੀ ਗਾਂ ਵਿਕਦੇ ਜੀ ਇਹਨਾਂ ਦਾ ਜੀ।
ਅੱਛਾ, ਠੀਕ ਹੈ, ਮੰਨ ਲਓ ਵੀ ਤੁਸੀਂ ਜਿਹੜੇ ਕੋਈ ਆਪਦੇ ਘੋੜਿਆਂ ਦੇ ਬੱਚੇ ਆਉਂਦੇ ਆ, ਜੇ ਕੋਈ ਭਰਾ ਜਦੋਂ ਕੋਈ ਕਿਸੇ ਦਾ ਸੇਲ ਦਾ ਵਿਚਾਰ ਹੁੰਦਾ ਵੇਚਣਾ, ਤਾਂ ਤੁਸੀਂ ਉਹ ਬੱਚੇ ਵੀ ਲੈ ਆਉਣੇ ਹੋ ਪਹਿਲ ਦੇ ਆਧਾਰ ਤੇ।
ਹਾਂਜੀ ਬਾਈ ਜੀ। ਜੀ ਹਾਂਜੀ ਬਾਈ। ਹਾਂਜੀ, ਉਹ ਵੀ ਲੈਂਦੇ ਆ ਜੀ। ਹਾਂਜੀ।
ਠੀਕ ਆ ਬਾਈ।
ਹਾਂਜੀ ਬਾਈ।
ਤੇ ਮਨਪ੍ਰੀਤ ਬਾਈ, ਤੁਹਾਡੇ ਕੋਲੇ ਜ਼ਿਆਦਾਤਰ ਫਾਰਮ ਦੇ ਉੱਤੇ ਮੰਨ ਲਓ ਨੁਕਰੇ ਜਾਨਵਰ ਦਾ ਜ਼ਿਆਦਾ ਕਰਦੇ ਹੋ ਜਾਂ ਮਾਰਵਾੜੀ ਦਾ ਜਿਵੇਂ?
ਬਈ ਸਾਰੇ ਕਿਸਮ ਦੇ ਹੀ ਰੱਖਣੇ ਪੈਂਦੇ, ਮਾਰਵਾੜੀ ਵੀ, ਨੁਗਰਾ ਵੀ ਤੇ ਚੰਬੇ ਵੀ।
ਠੀਕ ਹੈ ਬਾਈ।
ਜਿਹੜੇ ਵੀ ਜਿਸ ਤਰ੍ਹਾਂ ਦਾ ਗਾਹਕ ਹੁੰਦਾ ਉਹ ਜਾਂ ਫਿਰ ਲਵੀ ਗਾਹਕ ਮੁੜੇ ਨਾ।
ਹਾਂ ਹਾਂ ਹਾਂ,
ਹਾਂ, ਤੇ ਉਹਦਾ ਕਰਕੇ ਸਾਰੇ ਰੱਖਣੇ। ਜ਼ਿਆਦਾਤਰ ਅਸੀਂ ਜਿਹੜੇ ਨੁਕਰੇ ਆ ਉਹ ਆਪਦੇ ਘੋੜੇ ਦੇ ਬੱਚਿਆਂ ਨੂੰ ਹੀ ਪਹਿਲ ਦੇ ਰਹੇ ਹਾਂ ਖਰੀਦਣ ਨੂੰ।
ਠੀਕ ਆ। ਮੰਨ ਲਓ ਵੀ ਬਾਈ ਵਰਗਿਆਂ ਦੇ ਕੋਲੇ ਘੋੜੇ ਆ ਜਿਹੜੇ, ਇਹਨਾਂ ਦੇ ਤੁਸੀਂ ਵੀ ਜ਼ਿਆਦਾ ਉਹ ਠੀਕ ਹੈ ਬਾਈ।
ਹਾਂਜੀ ਹਾਂਜੀ ਹਾਂਜੀ, ਅਸੀਂ ਹਾਂ ਇਹਨਾਂ ਨੂੰ ਅਸੀਂ ਜ਼ਿਆਦਾ ਪਹਿਲ ਦੇ ਰਹੇ ਹਾਂਗੇ, ਕਿਉਂਕਿ ਦੋਨਾਂ ਦੇ ਬੱਚੇ ਚੜ੍ਹਦੇ ਤੋਂ ਚੜ੍ਹਦਾ ਆਉਂਦਾ। ਹੀਰੇ ਦਾ ਵੀ ਤਾਂ ਬੱਚਾ ਚੰਗਾ ਆਉਂਦਾ ਉਦੋਂ ਤੇ ਉਹਦਾ ਹੀਰੇ ਦਾ ਵੀ, ਦੋਨੇ ਬੱਚੇ ਚੜ੍ਹਦੇ ਤੋਂ ਚੜ੍ਹਦੇ ਆਉਂਦੇ ਆ ਇਹਨਾਂ ਦੇ।
ਹੂੰ ਹੂੰ ਠੀਕ ਹੈ ਬਾਈ।
ਇਹਨਾਂ ਬੱਚਿਆਂ ਨੂੰ ਅਸੀਂ ਜ਼ਿਆਦਾ ਪਹਿਲ ਦੇ ਰਹੇ ਹਾਂ। ਪਹਿਲੀ ਗੱਲ ਜਿਹਦੇ ਘਰੇ ਹੁੰਦਾ ਗਾ ਉਹ ਸੇਲ ਹੀ ਨਹੀਂ ਕਰਦਾ, ਜੇ ਸੇਲ ਕਰਦਾ ਅਸੀਂ ਪਹਿਲ ਦੇ ਆਧਾਰ 'ਤੇ ਖਰੀਦਦੇ ਹਾਂ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ ਬਾਈ।
ਤੇ ਰਾਮਪਾਲ ਬਾਈ, ਜਿਵੇਂ ਆਪਣੇ ਨਾਲ ਬਾਈ ਰਾਜੂ ਬੈਠੇ ਆ ਠੱਠੀ ਤੋਂ, ਤੇ ਇਹਨਾਂ ਬਾਰੇ ਤੁਸੀਂ ਗੱਲਬਾਤ ਦੱਸ ਦਿਓ।
ਜੀ ਬਾਈ। ਹਾਂਜੀ ਬਾਈ।
ਵੈਸੇ ਤਾਂ ਆਪਾਂ ਅਲੱਗ ਤੋਂ ਇਹਨਾਂ ਦੀ ਇੱਕ ਵੀਡੀਓ ਕਰਕੇ ਪਾਉਣੀ ਆ, ਤੇ ਬਾਈ ਬਾਰੇ ਆਪਾਂ ਥੋੜਾ ਜਿਹਾ ਜਾਣੂ ਕਰਾ ਦਈਏ।
ਹਾਂਜੀ ਬਾਈ। ਹਾਂਜੀ, ਇਹ ਬਾਈ ਇਹਦਾ ਬਾਈ ਦਾ ਨਾਂ ਹੈ ਰਾਜੂ ਮੈਂਬਰ ਕਹਿੰਦੇ ਇਹਨੂੰ, ਠੱਠੀ। ਠੱਠੀ ਭਾਈ ਇਹਦਾ ਪਿੰਡ, ਇਹਨਾਂ ਕੋਲ ਦੋ ਘੋੜੀਆਂ ਵੀ ਰੱਖੀਆਂ ਜੀ, ਸਾਡੀ ਉੱਥੋਂ ਹੀ ਘੋੜੀਆਂ ਤੋਂ ਲਿਹਾਜ਼ ਪੈ ਗਈ ਜੀ। ਇਹ ਇੱਕ ਦਾਣਾ ਬਣਾਉਣ ਵਾਲੀਆਂ ਘੋੜੀਆਂ ਦੇ ਯਾਨੀ ਕਿ ਪ੍ਰੈਸ ਤੇ ਛਾਨਣੇ ਬਣਾ ਕੇ ਵੇਚਦੇ ਜੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ, ਪਹਿਲੀ ਪ੍ਰੈਸ ਆਪਾਂ ਹੀ ਹਾਂਜੀ ਇਹਨੂੰ ਕਹਿ ਕੇ ਬਣਵਾਈ ਸੀ, ਤਿਆਰ ਕਰਵਾਈ ਸੀ ਆਪਣੇ ਕੋਲ।
ਜਿਹੜੀਆਂ ਪ੍ਰੈਸ,
ਉਦੋਂ ਬਾਅਦ ਪਤਾ ਨਹੀਂ ਕਿੰਨੀਆਂ ਕੁ ਸੈਂਕੜਿਆਂ ਦੇ ਹਿਸਾਬ ਨਾਲ ਪ੍ਰੈਸਾਂ ਵਿਕ ਚੁੱਕੀਆਂ।
ਠੀਕ ਹੈ।
ਹਾਂਜੀ
ਮੰਨ ਲਓ ਜੇ ਕੋਈ ਭਰਾ ਘਰੇ ਦਾਣਾ ਤਿਆਰ ਕਰਨਾ ਚਾਹੁੰਦੇ ਆ ਘੋੜੇ ਘੋੜੀਆਂ ਵਾਸਤੇ, ਤਾਂ ਬਾਈ ਵਰਗੇ ਪ੍ਰੈਸ ਬਣਾ ਕੇ ਦਿੰਦੇ ਆ ਹਨਾ?
ਜੀ। ਹਾਂਜੀ ਬਾਈ ਜੀ। ਹਾਂਜੀ, ਬਣਾ ਕੇ ਦਿੰਦੇ ਆ ਜੀ, ਪ੍ਰੈਸ ਵੀ ਛਾਨਣੇ ਵੀ ਬਣਾ ਕੇ ਵੇਚਦੇ ਆ ਜੀ।
ਚਾਰ ਨੇ। ਠੀਕ ਹੈ ਬਾਈ।
ਹਾਂਜੀ, ਉਹ ਕੋਈ ਇਹਨਾਂ ਨਾਲ ਕਨੈਕਟ ਕਰ ਸਕਦਾ ਜੀ, ਲੈ ਸਕਦਾ ਜੀ।
ਠੀਕ ਹੈ ਬਾਈ।
ਹਾਂਜੀ, ਨਹੀਂ ਆਪਣੇ ਨਾਲ ਕਨੈਕਟ ਕਰ ਲਵੇ, ਨਹੀਂ ਇਹਨਾਂ ਨਾਲ, ਆਪਾਂ ਇਹਨਾਂ ਦਾ ਨੰਬਰ ਦੇ ਦਾਂਗੇ ਜੀ। ਹਾਂਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਠੀਕ ਹੈ ਬਾਈ। ਬਾਕੀ ਜਿਹੜੀ ਫੁੱਲ ਵੀਡੀਓ ਆਪਾਂ ਉਹ ਅਲੱਗ ਤੋਂ ਬਾਈ ਦੀ ਪਾ ਦਿਆਂਗੇ ਕਰਕੇ ਹਨਾ।
ਹਾਂਜੀ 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 ਬਾਈ ਜੀ।
ਠੀਕ ਹੈ ਜੀ ਬਾਈ।
ਠੀਕ ਹੈ ਜੀ।
ਤੇ ਬਾਕੀ ਹੋਰ ਬਾਈ ਕੋਈ ਰਾਮਪਾਲ ਤੁਹਾਨੂੰ ਗੱਲਬਾਤ ਲੱਗਦੀ ਹੋਵੇ ਵੀ ਭਰਾਵਾਂ ਨਾਲ ਕੋਈ ਸਾਂਝੀ ਕਰਨ ਵਾਲੀ?
ਬਸ ਹੋਰ ਕੋਈ ਗੱਲਬਾਤ ਨਹੀਂ ਜੀ, ਬਸ ਆਪਾਂ ਤਾਂ ਇਹੀ ਕਹਿੰਦੇ ਹਾਂ, ਜਿਹੜਾ ਬੰਦਾ ਇਹਨਾਂ ਦੀ ਸੇਵਾ ਕਰਦਾ, ਠੀਕ ਹੈ ਜੀ, ਭੁੱਖਾ ਨਹੀਂ ਮਰਨ ਦਿੰਦੀਆਂ, ਬਹੁਤ ਕੁਛ ਦਿੰਦੀਆਂ ਇਹ ਜਾਨਵਰ ਜੀ। ਹਾਂਜੀ।
ਠੀਕ ਹੈ ਬਾਈ।
ਹਾਂਜੀ ਬਾਈ।
ਠੀਕ ਹੈ।
ਤੇ ਦੋਸਤੋ, ਇਹ ਸਨ ਸੇਖਾ ਸਟੱਡ ਫਾਰਮ ਦੇ ਦੋ ਨੁਕਰੇ ਘੋੜੇ ਹੀਰਾ ਤੇ ਰਾਜਾ। ਸੋ ਸਟੱਡ ਸਰਵਿਸ ਦੋਨਾਂ ਘੋੜਿਆਂ ਦੀ ਚਾਲੂ ਆ। ਜਿਹੜਾ ਵੀ ਕੋਈ ਭਰਾ ਸਰਵਿਸ ਲੈਣਾ ਚਾਹੁੰਦਾ ਤਾਂ ਵੀਡੀਓ ਦੇ ਵਿੱਚ ਆਪਾਂ ਬਾਈ ਰਾਮਪਾਲ ਦਾ ਨੰਬਰ ਆ ਜਿਹੜਾ ਮੈਂਸ਼ਨ ਕਰਤਾ। ਦੋਵੇਂ ਘੋੜਿਆਂ ਦੇ ਰਿਜ਼ਲਟ ਟੌਪ ਦੇ ਆ, ਖੂਬਸੂਰਤੀ ਵਾਲੇ ਪੱਖ ਤੋਂ ਵੀ ਤੇ ਮਜ਼ਬੂਤੀ ਵਾਲੇ ਕੱਦ ਕਾਠੀ ਵਾਲੇ ਪੱਖ ਤੋਂ ਘੋੜਿਆਂ ਦੇ ਰਿਜ਼ਲਟ ਬਹੁਤ ਐਕਸਟਰਾ ਆਰਡੀਨਰੀ ਆ ਰਹੇ ਆ। ਸੋ ਬਾਈ ਨੇ ਜਿਵੇਂ ਸਾਰਾ ਫੀਸ ਬਾਰੇ ਵੀ ਦੋਨਾਂ ਘੋੜਿਆਂ ਦਾ ਕਲੀਅਰ ਕਰਤਾ। ਬੇਝਿਜਕ ਹੋ ਕੇ ਤੁਸੀਂ ਬਾਈ ਨੂੰ ਜਦੋਂ ਮਰਜ਼ੀ ਫੋਨ ਲਾ ਸਕਦੇ ਹੋ, ਘੋੜੀਆਂ ਮੇਟ ਕਰਾ ਸਕਦੇ ਹੋ। ਐਡਰੈਸ ਵੀ ਆਪਾਂ ਦੱਸਤਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।